ਤਾਂ ਗੱਲ ਸੁਣਦਾ ਮੇਰੀ ਖੰਡ ਨਹੀਂ ਹੈ।
ਨਾ ਮੈਂ ਕੁਛ ਨਹੀਂ ਹੁਣ ਤੇਰੀ।
ਮੇਰੀ ਤਾਂ ਗੱਲ ਸੁਣਦਾ, ਇੱਕ ਵਾਰੀ ਪੈਰੀ ਹੱਥ ਲਾ ਦੇਣਾ, ਤੇਰੇ ਗਿੱਟੇ ਘੁੱਟ ਦੇਣਾ, ਮੈਂ ਤੇਰਾ ਸਿਰ ਘੁੱਟ ਦੇਣਾ, ਮੈਂ ਤੇਰਾ ਗਲ ਗਲ ਤਾਂ ਚਲ ਕਾਹਨੂੰ ਕੁੱਟਣਾ, ਮੈਂ ਜਿਵੇਂ ਤੂੰ ਕਹੇਂਗੀ ਉਰੋਂ ਲੈ ਕੇ ਘਰ ਤੱਕ ਮੈਂ ਡਕਾਉਂਤ ਕਰਦਾ ਜਾਊਂਗਾ, ਲਕੀਰਾਂ ਖਿੱਚੀ ਆਈ ਮੂਹਰੇ ਐ ਲਟਦਾ ਜਾਊਂਗਾ ਬਸ।
ਹੁਣ ਤੂੰ ਕੁਛ ਮਰਜ਼ੀ ਕਰ। ਆ ਗੱਲ ਸੁਣ ਲੈ, ਮੈਂ ਤਾਂ ਚੱਲੀ ਆਂ ਉਹਦੇ ਪੇਕੇ, ਇੱਥੇ ਪਿਆ ਰਹਿ ਮਜ਼ੇ ਨਾਲ।
ਓ ਹੈਲੋ, ਚੁੱਪ ਕਰਕੇ ਬਹਿ ਜਾ, ਮਾਰਾਂ ਲਪੇੜਾ ਮੂੰਹ ਪਰਲੇ ਪਾਸੇ ਲਾ ਦੂੰ।
ਐਂ ਕਿਵੇਂ ਮਾਰ ਲੇਗਾ? ਮੈਂ ਤੇਰੇ ਗੋਡੇ ਤੇ ਵੀ ਆਪਦੀ ਲੱਤ ਧਰ ਦੂੰਗੀ, ਫਿਰ ਝਾਕੇਗਾ।
ਝਾਕੇਗਾ ਨਾਲੇ ਹੋਰ ਮਰੀ ਨੇ ਉਰੇ ਜਬੜ ਜਬੜ ਬੋਲਣ ਦਾ ਪਤਾ ਨਹੀਂ, ਬੌਲ ਚੂਦੀ ਜਨਾਨੀ।
ਨਾ ਕੀ ਹੋ ਗਿਆ? ਕੀ ਰੌਲਾ ਪਾਇਆ ਵੇ?
ਰੌਲਾ ਕਹਿੰਦੀ ਪੇਕੇ ਜਾਂਦੀ ਆ।
ਨਾ ਕੀ ਗੱਲ, ਪੇਕੇ ਦੱਸ ਕੀ ਤੇਰਾ ਕੁਛ ਬੀਜਿਆ ਹੋਇਆ ਵੀ ਵੱਢਣ ਜਾਏਂਗੀ ਹੁਣ?
ਆਹੋ, ਵੱਢਣ ਜਾਏਂਗੀ ਨਾਲੇ ਹੋਰ।
ਨੀਚਲਾ ਬੈਠਾ ਨੀ ਜਾਂਦਾ ਘਰੇ।
ਫਿਰ ਤੁਹਾਡੇ ਘਰੇ ਕੀ ਜ਼ਿਆਦਾ ਰੋਟੀਆਂ ਪੱਕਦੀਆਂ ਨੇ? ਮੇਰੇ ਪੇਕੇ ਹੀ ਪੱਕਦੀਆਂ ਨੇਗੀਆਂ।
ਆਹੋ,
ਜੇ ਰੋਟੀਆਂ ਪੱਕਦੀਆਂ ਦੀ ਫਿਰ ਇੱਥੇ ਕਾਹਤੋਂ ਆਈ ਸੀ? ਉੱਥੇ ਹੀ ਰਹਿੰਦੀ,
ਇੱਥੇ ਕ
ਮੈਂ ਮੈਂ ਤਾਂ ਇਹਦੀ ਟੌਰ ਦੇਖ ਕੇ ਮਰ ਗਈ ਸੀ, ਉਦੋਂ ਤਾਂ ਬੜੀਆਂ ਚੰਡੀਗੜ੍ਹ ਦੀਆਂ ਗੇੜੀਆਂ ਮਾਰਦਾ ਸੀ, ਹੁਣ ਦੇਖ
ਲੈਣ ਗਿਆ ਸੀ ਕੋਈ।
ਨਹੀਂ ਚੰਡੀਗੜ੍ਹ ਜੋਗਾ ਛੱਡਿਆ ਨਹੀਂ ਤੈਨੇ, ਛੱਡਿਆ ਨਹੀਂ।
ਲੈ ਕੁੜਤਾ ਨੀ।
ਜੇ ਛੱਡਿਆ ਹੁੰਦਾ ਚੰਡੀਗੜ੍ਹ ਜੋਗਾ, ਕਾਹਨੂੰ ਮੈਂ ਅੱਜ ਕਹਿੰਦਾ ਉਰੇ ਠੇਡੇ ਖਾਂਦਾ, ਕਾਹਨੂੰ ਭੁੱਕੀ ਤੇ ਲੱਗਦਾ।
ਬਥੇਰਾ ਕਹਿੰਦੀ ਸੀ ਕੰਜਰਾ ਨਾ ਫਿਰਿਆ ਕਰ ਚੰਡੀਗੜ੍ਹ ਗੇੜੇ ਦਿੰਦਾ, ਉਹ ਤਾਂ ਮੰਨੀ ਨਹੀਂ।
ਹਾਂ ਹਾਂ,
ਆਹ ਦੇਖ ਲੈ, ਆਹ ਨਤੀਜਾ ਚੰਡੀਗੜ੍ਹ ਦੀਆਂ ਗੇੜੀਆਂ ਦਾ।
ਇਹਨੇ ਮੈਂ ਤਾਂ ਪਹਿਲਾਂ ਇਹ ਕਹਿੰਦੀ ਹੁੰਦੀ, ਤੇਰੀ ਮਾਂ ਨੂੰ ਮੈਂ ਰਾਣੀ ਬਣਾ ਕੇ ਰੱਖੂ, ਤੇਰੀ ਮਾਂ ਨੂੰ ਮੈਂ ਮਾਲ ਪੂੜੇ ਲਾ ਕੇ ਖਵਾਇਆ ਕਰੂ, ਕਦੇ ਇੱਕ ਦਿਨ ਨਹੀਂ ਕਦੇ ਸਿਲੰਡਰ ਕੋਲੇ ਲੱਗੀ।
ਆ ਲੱਛਣ ਹੈਗੇ ਆ ਤੇਰੀ ਮਾਂ ਦੇ ਰਾਣੀਆਂ ਵਾਲੇ।
ਵੱਧ ਘੱਟ ਨਾ ਬੋਲ, ਮੈਂ ਤੈਨੂੰ ਮੈਂ ਦੱਸਤੀ ਗੱਲ ਆ।
ਲੈ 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 ਲੈ, ਦੇਖ ਲੈ, ਮੇਰੀ ਸੁਣ ਲੈ ਗੱਲ, ਚੁੱਪ ਕਰਕੇ ਨਾ ਇੱਥੇ ਧਰ ਦੇ ਬੈਗ ਜੇ।
ਹਾਂ,
ਨਹੀਂ ਤੂੰ ਤਾਂ ਗਰਦਨ ਤੇ ਗੋਡਾ ਜਦੋਂ ਧਰੇਂਗੀ ਧਰੇਂਗੀ, ਜੇ ਮੈਂ ਧਰ ਲਿਆ ਦੂਜਾ ਸਾਹ ਨਹੀਂ ਆਉਣਾ।
ਦੂਜਾ ਸਾਲੀਆਂ
ਮੈਂ ਤਾਂ ਚੱਲੀ ਆ, ਆਪਦਾ ਇੱਥੇ ਲੜੀ ਚਲੋ।
ਇੱਧਰ ਆ, ਇੱਧਰ ਆ, ਕਿੱਥੇ ਚੱਲੀ ਆਂ? ਧਰ ਉਰੇ।
ਮੇਰੀ ਗੱਲ ਸੁਣ ਲਾ, ਇਹਦਾ ਬਲੱਡ ਨਹੀਂ ਪਤਾ ਮੇਰਾ, ਜਿਹੜੇ ਬਲੱਡ ਵੱਧ ਗਿਆ ਵੱਡੇ ਵੱਡੇ ਮੇਰੇ ਤਾਂ ਸਰਪੰਚ ਡਰਦੇ ਨੇ ਕਿ ਮੈਂ ਤੈਨੂੰ ਦੱਸਤੀ ਗੱਲ।
ਹੱਡੀਓ ਨਹੀਂ ਹੈਗੀ ਚੱਲੀਆਂ ਚੱਲਣ ਨੂੰ ਤੂੰ ਬੰਬੇਂਗੀ। ਹੱਦ ਹੋ ਰਹੀ ਹੈ ਤੇਰੇ ਵਾਲੀ ਜਮੀ। ਹਾਂ,
ਮੈਂ ਤਾਂ ਜਾਣੀ ਆ, ਮੇਰਾ ਇੱਥੋਂ ਬੈਗ ਦੇ ਦੋ।
ਮੈਨੂੰ ਐ ਦੱਸ ਵੇ, ਚੂਹੇ ਦਾ ਕੜਕਾ ਦੱਸ ਕਿੱਥੇ ਆ?
ਆਏ ਕਰ, ਮੈਂ ਕਹਿੰਦਾ ਵੀ ਇਹਨੂੰ ਬਗੇ ਜਾਣ ਦੇ ਅੱਜ, ਵਗ ਜਾਣ ਦੇ।
ਉਹ ਚ ਬੰਦ ਕਰੂ ਇਹਨੂੰ। ਹਾਂ, ਐ ਕਿਵੇਂ ਵਗ ਜਾਂਦੇ ਵੇ? ਚਾਂਬੜ ਜੂਗੀ, ਚਾਂਬੜ ਜੂਗੀ। ਜੇ ਜਨਾਨੀ ਦਾ ਪੈਰ ਇੱਕ ਵਾਰੀ ਘਰੋਂ ਬਾਹਰ ਟਿਕ ਜੇ ਨਾ, ਫਿਰ ਬੰਦੇ ਦੇ ਵੱਸ 'ਚ ਨਹੀਂ ਰਹਿੰਦੀ।
ਇਹ ਇਕੱਲੇ ਦਾ ਪੈਰ ਨਹੀਂ ਟਿਕਿਆ ਹੁੰਦਾ, ਸਾਰੀ ਦੀ ਸਾਰੀ ਬਾਹਰ ਟਿਕੀ ਹੋਈ ਐ। ਜਦੋਂ ਕਾਹਨੂੰ ਮੂੰਹ ਖਲਾਉਣੀ ਆ।
ਮੈਂ ਚੋਦਾ ਮੜਿਆ, ਤੈਨੂੰ ਦੱਸ ਦੀ ਮੈਂ ਕਲਾਵੇ ਨੂੰ ਤੇਰੀ ਜਾਨ ਨਿਕਲਦੀ ਸੀ ਬਣਿਆ ਬਹੂ ਦਾ। ਹੁਣ ਸਾਂਭ ਤੇਰੀ ਬਣਾ ਨੂੰ।
ਗਈ ਪਰੇ ਦੇਖ ਲੈ, ਤੇਰੀ ਲੱਤ ਤੋੜ ਦੂੰ ਮੈਂ।
ਮੈਂ ਤਾਂ ਜਾਊਂਗੀ, ਤੇਰੇ ਚ ਮਨ ਮਨ ਪੱਕਾ ਮੁਸ਼ਕ ਮਾਰਦਾ ਗਾ। ਜਦੋਂ ਤਾਂ ਮੇਰੇ ਸਾਹਮਣੇ ਗੇੜੀਆਂ ਲਾਉਂਦਾ ਸੀ, ਉਦੋਂ ਤਾਂ ਕਿਵੇਂ ਬਣ ਠਣ ਕੇ ਨਿਕਲਦਾ ਸੀਗਾ।
ਕਿਹੜੀਆਂ ਮਾਰਦਾ ਨਾਲੇ ਅਰੇ ਸਾਲੀ ਦੀ
ਲੈ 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 ਲੈ, ਇਹ ਤਾਂ ਮੈਨੂੰ ਲੱਗਦਾ ਐ ਸੁੰਘਦੀ ਹੋਣੀ ਤੇਰੀਆਂ ਕੱਛਾਂ ਬਾਹਾਂ ਤੇ ਟਕਾ ਟਕਾ ਕੇ, ਹਨਾ, ਵੀ ਮੁਸ਼ਕ ਆਉਂਦੀ ਕਿ ਖੁਸ਼ਬੂ ਆਉਂਦੀ ਹੈ।
ਆ ਆ ਫੜੇ ਖਾਣਾ
ਕਮਾਲ ਹੋ ਰਹੀ ਹੈ।
ਆਹੋ, ਇੰਨਾ ਇੰਨਾ ਮਨ ਮਨ ਪੱਕਾ ਮੁਸ਼ਕ ਮਾਰਦਾ, ਚਾਰ ਚਾਰ ਦਿਨ ਨਹਾਉਂਦਾ ਨਹੀਂ ਇਹ।
ਨਹੀਂ। ਮੇਰੀ ਗੱਲ ਸੁਣ ਲੈ, ਨਹੀਂ ਮੇਰੀ ਗੱਲ ਸੁਣ ਲੈ, ਤੇਰੇ ਬਾਪ ਦਾ, ਤੇਰੇ ਬਾਪ ਤੋਂ ਇੱਕ ਕਹਿੰਦੇ ਕੰਬਲ ਨਹੀਂ ਸਰਿਆ ਹੈਗਾ ਹੈ, ਕੰਬਲ ਨਹੀਂ ਸਰਿਆ, ਤੈਨੂੰ ਕਿੱਥੋਂ ਰੋਟੀਆਂ ਖਵਾ ਦੇਣਗੇ ਉਹ, ਕਿੱਥੋਂ ਖਵਾ ਦੇਣਗੇ?
ਖਵਾ ਦੂਗਾ ਮੇਰਾ ਬਾਪ, ਕੋਈ ਨਹੀਂ, ਸਭ ਕੁਝ ਕਰ ਦੂਗਾ ਤੂੰ।
ਸਭ ਕੁਝ ਕਰ ਦੂਗਾ।
ਮੇਰੀ ਗੱਲ ਸੁਣ, ਪੁੱਤ ਬਣ ਕੇ ਕਹਿੰਦੀ ਆ ਤੈਨੂੰ, ਧਰ ਕੇ ਬਹਿ ਨਾ ਅੰਦਰ ਬਹਿ ਜਾ, ਨਹੀਂ ਦੇਖ ਲੈ ਇਹੀ ਜੀ ਸਰਵਿਸ ਕਰੂ ਦੋਨਾਂ ਦੀ, ਮੁੜ ਕੇ ਲੋਟ ਨਹੀਂ ਆਉਂਦੀ ਜੇ।
ਪੁੱਤ ਬਣ ਕੇ ਕਿਉਂ ਕਹਿਣੀ ਆ? ਪੁੱਤ ਦਾ ਬਣਾ ਕੇ ਦੇਖ ਲੈ ਇਹਨੂੰ। ਹਾਂ, ਪੁੱਤ ਦਾ ਬਣਾ ਕੇ ਦੇਖ ਲੈ, ਬਣਦੀ ਨਹੀਂ ਜਦੋਂ ਪੁੱਤਾ, ਪੁੱਤ ਦਾ ਬਣਦੀ ਨਹੀਂ, ਬੈਰ ਬਣ ਰਹੀ ਹੈ ਤਾਂ ਗਲ ਗੁੱਠਾ ਦੇਣਾ ਦੀ ਹੈ।
ਹਾਂ, ਤੇ ਹੁਣ ਰੁੱਸ ਕੇ ਜਾਊਗੀ, ਫਿਰ ਤੀਜੇ ਦਿਨ ਫੇਰ ਕਹੇਗਾ ਮੇਰਾ ਜੀ ਨਹੀਂ ਲੱਗਦਾ ਪੜੋ ਬਿਨਾ। ਫਿਰ ਤਾਂ ਸੁਪਨੇ 'ਚ ਬੁੜਕ ਬੁੜਕ ਵੜਦਾ ਹੁੰਨਾ, ਮਾਂ ਮੈਨੂੰ ਤਾਂ ਉਸੇ ਦਾ ਸੁਪਨਾ ਆ ਗਿਆ।
ਆਹੋ ਆਹੋ, ਉਹ ਯਾਰ ਮੈਂ ਤੈਨੂੰ ਇੱਕ ਗੱਲ ਕਹਿਣਾ ਬੀਬੀਏ, ਇਹਨੂੰ ਸਮਝਾ ਲਾ, ਜੇ ਉਰੇ ਮੇਰਾ ਬਲੱਡ ਵੱਧ ਗਿਆ ਤੈਨੂੰ ਪਤਾ ਫਿਰ ਤੈਨੂੰ ਮੈਂ ਦੱਸਤੀ ਗੱਲ ਆ।
ਆਹੋ, ਆ ਬਲੱਡ ਬਲੂਡ ਦੀ ਗੋਲੀ ਤਾਂ ਮੈਂ ਤੈਨੂੰ ਮਿੰਟ ਚ ਦੇ ਦੂੰ, ਜੇ ਕਮਾਰੇ ਨਾ ਕੰਨ ਤੇ ਟੀ ਟੀ ਲਾ ਦੂੰਗੀ ਕਰਨ ਨਾ।
ਹਾਂ।
ਉਦੋਂ ਤੈਨੂੰ ਕਿਹਨੇ ਕਿਹਾ ਸੀ ਵੀ ਲਾ ਮੈਰਿਜ ਕਰਾ ਲੈ? ਉਹ ਤਾਂ ਚੌੜਾ ਹੋ ਗਿਆ ਕਿ ਮੇਰਾ ਤਾਂ ਪਿਆਰ ਹੈ। ਆਹ ਦੇਖ ਲੈ ਤੇਰਾ ਪਿਆਰ ਕਿਵੇਂ ਖਿੜਦਾ ਫਿਰਦਾ ਹੈ।
ਓਏ ਹੁਣ ਕਰੀਏ ਕੀ ਫਿਰ, ਯਕੀਨ ਨੀ ਰਿਹਾ ਅੱਜ ਕੱਲ।
ਉਦੋਂ ਤਾਂ ਮੈਨੂੰ ਹੀ ਬੜਾ ਕਹਿੰਦਾ ਸੀ ਤੈਨੂੰ ਕੈਫੇ 'ਚ ਘੁਮਾਊਂ, ਤੈਨੂੰ ਸ਼ਿਮਲੇ ਘੁਮਾਊਂ। ਆ ਦੇਖ ਲੈ ਹੁਣ ਤੈਨੂੰ ਤਾਂ ਦਿਲ ਦਿਲ ਨਹੀਂ ਦਿਖਾਇਆ ਗਿਆਗਾ।
ਹੈ ਵੇ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਆ ਪੱਖੇ ਨਾਲ ਬੰਨ ਕੇ ਨੂੰ ਪਹਿਲਾਂ ਕਮਾਏ ਦੇ, ਬਾਕੀ ਗੱਲਾਂ ਤਾਂ ਬਾਅਦ ਚ ਦੇਖ ਲਾਂਗੇ ਕੀ ਬਣਦਾ।
ਆ ਜਾਓ ਘੁਮਾ ਦੋ, ਚਲੋ।
ਵਗ ਜਾ ਤੂੰ।
ਜਾਨੀ ਆ ਮੈਂ,
ਹਾਂ, ਪਤਾ ਲੱਗ ਜੂ ਤੇਰਾ ਬਾਪ ਕਿੰਨਾ ਕੁ ਚਿਰ ਖਵਾਊ ਤੈਨੂੰ ਰੋਟੀਆਂ।
ਤੇ ਆਦੀ ਦੇਖ ਤਾਂ ਲੈ ਜਾਤ ਦੀ ਕੋੜ ਕਿਰਲੀ ਸਟੀਰਾਂ ਨੂੰ ਜੱਫੇ ਹੈ।
ਹਾਂ।
ਬੈਗ ਚੱਕ ਕੇ ਤਾਂ ਤੁਰਿਆ ਨਹੀਂ ਜਾਂਦਾ, ਇਹ ਭੱਜੂਗੀ।
ਉਰੇ ਨਹੀਂ ਜਾਂਦਾ।
ਆ ਦੇਖੀ ਅੱਡੇ ਤੱਕ ਜਾਂਦੀ ਹੈ, ਜੇ ਨਾ ਸਾਹ ਚੜਿਆ ਇੱਥੇ ਹੀ ਆਊ ਦੁਬਾਰੇ ਮੁੜ ਕੇ।
ਮੇਰੀ ਗੱਲ ਸੁਣ ਲਾ, ਜੇ ਕੁਛ ਕਰ ਲਿਆ ਰਸਤੇ 'ਚ ਆਪਦੀ ਘਰ ਦੀ ਇੱਜ਼ਤ ਆਪਣੀ, ਮੈਂ ਮੰਗ ਰਹੀ ਜਾਂਦਾ ਬੀਬੀ, ਮੈਂ ਤੈਨੂੰ ਦੱਸ
ਜੇ ਵਗ ਜਾ, ਮੈਂ ਤਾਂ ਕਹਿੰਦੀ ਦੋਨੇ ਗੱਡੀ ਥੱਲੇ ਆ ਜਾਓ, ਤੁਹਾਡਾ ਛਾਪੀ ਮੁੱਕਾ ਨਾ ਪੱਤਿਆਂ ਦਾ।
ਮੈਂ ਤੈਨੂੰ ਦੱਸਤੀ ਗੱਲ ਆ, ਮੈਂ ਤਾਂ ਉਹਦੇ ਇੱਕ ਰੋਬ ਮਾਰਦਾ ਹੀ ਆ, ਰੋਬ ਉਹ ਤੋਂ ਝੱਲਿਆ ਨਹੀਂ ਗਿਆ, ਉਹ ਡਰੀ।
ਫਿਰ ਮੈਂ ਤਾਂ ਤੇਰੇ ਕੀ ਮਾਰ ਮਾਰ ਕੇ ਤੇਰਾ ਬਈਆ ਤੇਰਾ ਬੇੜਾ ਨਾ ਪੁੱਤਿਆ ਨਾ ਮਾਰ ਕੇ ਜਿਹੜਾ ਜੰਮਿਆ ਸੀ ਇਹ ਬੈਠੀ ਬੇੜੇ ਵਾਲਾ, ਤੂੰ ਜੰਮੀ ਮਰ ਜਾਂਦਾ ਇਹਦੇ ਨਾਲ ਤਾਂ।
ਹਾਏ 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 ਹਾਏ। ਤੈਨੂੰ ਮੈਂ ਕਿੰਨੇ ਵਾਰੀ ਆਖਿਆ ਇੱਧਰਲਾ ਮੇਰਾ ਮੋਢਾ ਪਿਆ ਹੋਇਆਗਾ, ਨਾ ਮਾਰਿਆ ਕਰ ਇਹਦੇ।
ਮੈਂ ਤਾਂ ਕਹਿੰਦੀ ਹਾਂ, ਫੜ ਕੇ ਤੇਰੇ ਚੱਪਲ ਪਾ ਦੂੰ, ਬਣਿਆ ਮੋਢਾ ਪੈ ਜਾ, ਵਗ ਜਾ ਵਗ ਜਾ ਰਾਨਾ ਦੇ ਮਗਰ।
ਹਾਂ, ਮੇਰੀ ਗੱਲ ਸੁਣਦਾ, ਜੇ ਉਰੇ ਪਿੰਡ ਚ ਲੱਗ ਗਿਆ ਪਤਾ ਵੀ ਇਹਨਾਂ ਦੀ ਤੀਵੀਂ ਬਾਹਰੇ ਫਿਰਦੀ ਐ ਬਹੂ, ਔਖਾ ਹੋ ਜੂ। ਮੈਂ ਤੈਨੂੰ ਮੈਂ ਮੈਂ ਤੈਨੂੰ ਮੈਂ ਤੂੰ ਮੈਂ ਤਾਂ ਫੋਕਾ ਪ੍ਰੈਸ਼ਰ ਪਾਉਂਦਾ ਸੀ, ਮੇਰਾ ਤਾਂ ਹਾਕਾ ਬੋਲਦਾ, ਤੂੰ ਕਦੋਂ ਬੋਲਦਾ ਬੀਬੀ?
ਵੇ ਪਤੀ ਆ ਲੋਕਾਂ ਨੂੰ ਤੁਹਾਡੀਆਂ ਕਰਤੂਤਾਂ ਦਾ, ਕੋਈ ਨਹੀਂ ਆਪਣੇ ਘਰ ਕਣੀ ਝਾਕਦਾ। ਇਹਦੀ ਮਾਂ ਇਹਦੀ ਮਾਂ ਇਹਦੀ ਲੰਡੀ ਆ ਬਥੇਰਾ ਫਿਰਦੀ ਆ, ਮੈਨੂੰ ਕਿਹੜਾ ਪਤਾ ਨਹੀਂ ਹੈਗਾ, ਸਾਰੀਆਂ ਕਰਤੂਤਾਂ ਜਾਣਦੀ ਇਹਨਾਂ ਦੇ ਖਾਨਦਾਨ ਦੀਆਂ।
ਹਾਂ,
ਉਹੀ ਕੁਛ ਇਹ ਭਾਲਦੀ ਹੈ ਵੀ ਕਦੇ ਚੰਡੀਗੜ੍ਹ ਲੈ ਜੇ, ਕਦੇ ਪਟਿਆਲੇ ਉਹਨੂੰ ਕੁੱਤੇ ਰੋ ਕਿ ਜੇ ਜਿਹਦੇ ਗਰਮੀ ਦੇ ਵਿੱਚ ਨਾ ਕੇ ਜਿਉਂਦੇ ਹੁੰਦੇ ਨੇ, ਕੀ ਹੁੰਦਾ ਵੇ ਉਹ?
ਮੈਂ ਤੈਨੂੰ ਹਾਂ ਮੈਂ ਆਪੇ ਲੈ ਜੂੰਗਾ, ਜੇ ਹੁਣ ਕਿਤੇ ਕਿਤੇ ਹੋਰ ਕਿਸੇ ਨਾਲ ਬਾਗੀ ਇਹ ਉਰੇ ਮੇਰਾ ਘਰ ਉੱਜੜ ਜੂਗਾ, ਮੈਂ ਤੈਨੂੰ ਦੱਸ।
ਵੇ ਕੀ ਹੁੰਦਾ ਉਹ ਨਾ ਵਾਲਾ ਤੇਰੀ ਉੱਪਰ ਦੇ ਕੀ ਮਾਰਕੋ ਬੈਠੀ ਬੇੜੀ ਵਾਲੇ, ਮੈਂ ਤਾਂ ਕਹਿੰਦੀ ਸਾਰੇ ਇਕੱਠੇ ਹੋ।
ਆ ਤੂੰ ਭਾਈ ਕਿੱਧਰ ਚੱਲੀ ਆ?
ਚੱਲੀ ਆ ਮੈਂ ਆਪਦੇ ਪੇਕੇ। ਆ ਮੈਨੂੰ ਤੁਹਾਡੇ ਖਾਨਦਾਨ ਦਾ ਸਾਰਾ ਪਤਾ ਲੱਗ ਗਿਆ, ਨਾਲੇ ਤੁਹਾਡੀ ਲਾਦ ਦਾ ਤਾਇਆ ਜੀ।
ਉਹ ਤਾਇਆ ਨਹੀਂ ਲੱਗਦਾ ਭਾਈ, ਮੈਂ ਤੇਰਾ ਚਾਚਾ ਲੱਗਦਾ। ਮੈਂ ਤਾਂ ਉਹ ਤੋਂ ਦਿਨਾਂ 'ਚ ਹੀ ਵੱਡਾ ਸੀਗਾ। ਮੈਨੂੰ ਤਾਂ ਖਾ ਗਈਆਂ ਗੋਲੀਆਂ, ਖਾ ਗਈਆਂ ਮੈਨੂੰ ਤਾਂ ਹੈ। ਨਾਲੇ ਤੂੰ ਇਹਦੇ ਮਗਰ ਕਿੱਥੋਂ ਲੱਗ ਗਈ ਹੈ ਕੋੜੀ ਦੇ? ਇਹਦਾ ਹੁਣ ਤੱਕ ਤਾਂ ਬਿਸਤਰਿਆਂ 'ਚ ਮੂਤਦਾ ਰਿਹਾ ਇਹ, ਤੂੰ ਇਹਦੇ ਨਾਲ ਤੁਰਿਆ ਹੀ ਚੱਕ ਕੇ ਮੂੰਹ ਹੈ।
ਚੱਲ ਤਾਇਆ, ਮੈਨੂੰ ਕਿਹੜਾ ਪਹਿਲਾਂ ਇਹ ਲੱਛਣਾਂ ਦਾ ਪਤਾ ਸੀਗਾ, ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਮੈਂ ਜਾਨੀ ਆ।
ਉਹ ਭਾਈ ਮੈਂ ਤੈਨੂੰ ਬਾਰੀ-ਬਾਰੀ ਕਹਿ ਰਿਹਾ ਵੀ ਮੈਨੂੰ ਤਾਇਆ ਨਹੀਂ ਚਾਚਾ ਕਿਹਾ ਕਰ, ਚੰਗਾ? ਐਵੇਂ ਹੋਰ ਕੋਈ ਸੁਣ ਲੂਗਾ ਇੱਧਰ ਆਂਢੀ ਗੁਆਂਢੀ। ਚੱਲ ਹੁਣ ਕਿੱਧਰ ਜਾਂਦੀ ਆ ਤੂੰ?
ਮੈਂ ਆਪਦੇ ਪੇਕੇ ਜਾਨੀ ਆ ਚਾਚਾ।
ਪੇਕੇ ਜਾਂਦੀ ਆ?
ਹਾਂ ਜਾਨੀ ਆ।
ਇਹ ਤੋਂ ਕੋੜੀ ਤੋਂ ਖਹਿੜਾ ਛਡਾਉਣੀ ਆ ਹੁਣ ਤੂੰ ਹੈ?
ਹਾਂ ਛਡਾਉਣਾ ਮੈਂ।
ਅੱਛਾ, ਚੱਲ ਚੰਗਾ ਹੋਇਆ ਤੂੰ ਵਗ ਜਾ ਜਾ ਭਾਈ ਆਪਦਾ। ਇਹ ਤਾਂ ਹੀ ਆ ਇਹਦਾ ਸਾਲਾ ਹੈ।
ਮਲੰਗਾ ਨਾ ਖਾਨਦਾਨ ਚੋਂ।
ਗੱਲ ਤਾਂ ਸੁਣਦਾ ਮੇਰੀ।
ਕੀ ਓਏ ਤੂੰ ਕੀ ਦੇਖਿਆ ਤੀ ਇਹ ਚ ਹੈ?
ਕੀ ਦੇਖਣ ਨੂੰ ਕੀ ਦੇਖੇਗਾ ਬਾਪੂ,
ਦੇਖਣ ਨੂੰ ਕੀ ਦੇਖਿਆ ਸੀ ਮੇਰਾ ਸਾਲਿਆ?
ਮੇਰੀ ਗੱਲ ਸੁਣ ਮੈਂ ਤਾਂ ਸੋਹਣਾ ਪਣ ਜ਼ਿਆਦਾ ਹੀ ਦੇਖ ਲਿਆ।
ਹਾਂ। ਸੋਹਣਾ ਪਣ ਇੱਥੇ ਕੋਈ ਡੱਕਾ ਤਾਂ ਤੋੜਦੀ ਨਾ, ਤੇਰੀ ਮਾਂ ਨਾਲ ਕੰਮ ਕਰਾਉਂਦੀ ਆ ਕੋਈ।
ਮੈਂ ਤਾਂ ਫਿਗਰ ਦੇਖ ਲਈ ਬਾਈ, ਜ਼ਿਆਦਾ ਪਸੰਦ।
ਹੈ ਫਿਕਰ ਦੇਖ ਲਈ ਤਾਂ ਸ਼ਿਲਪਾ ਸ਼ੈਟੀ ਦੀ ਹੋਰ ਹੀ ਮਾਰੀ ਜਾਂਦਾ ਮੇਰਾ ਸਾਲਾ। ਚੱਲ ਅੰਦਰ।
ਮੈਂ ਤੈਨੂੰ ਕਾਹਨੂੰ, ਮੇਰੇ ਤਾਂ ਮੈਂ ਤਾਂ ਬਾਈ ਜਾਨਾ ਮਗਰ, ਮੇਰੀ ਗੱਲ ਸੁਣਦਾ, ਮੇਰਾ ਤਾਂ ਘਰ ਉਜੜੂਗਾ ਉਰੇ, ਕੋਈ ਫਾਇਦਾ ਨਹੀਂਗਾ। ਉਧਰੋਂ ਬਾਈ ਮੇਰਾ ਮੈਥੋਂ ਨਹੀਂ ਰਿਹਾ ਜਾਂਦਾ ਇਹਦੇ ਬਿਨਾਂ, ਇਹਦਾ ਅੰਦਰ ਫੋਕੇ ਡਰਾਬੇ ਮਾਰਦਾ ਹੀ, ਮੈਂ ਡਰੀ ਨਹੀਂ ਭਣੋ, ਪਤਾ ਨਹੀਂ ਕਿਹੜਾ ਪਾਣੀ ਪੀਤਾ ਹੋਇਆ ਇਹਦਾ, ਕਾਲੀ ਦੁਨੀਆ ਦਾ ਬੰਦਾ ਪਾਣੀ ਪੀਤਾ ਹੋਇਆ ਇਹਦਾ।
ਕਾਲੀ ਦੁਨੀਆ ਦਾ ਪਾਣੀ ਪੀ। ਓਏ ਵਗ ਜਾਣ ਦੇ ਪਰਾਂ, ਤੇਰੀ ਮਾਂ ਨਾਲ ਕੋਈ ਡੱਕਾ ਤਾਂ ਤੜੋ।
ਕਿਉਂ ਵਗ ਜਾਣਦੇ ਯਾਰ, ਮੇਰੀ ਗੱਲ ਸੁਣ ਲਾ ਤੇ ਤੇਰੀ ਹੁਣ ਤੂੰ ਆਪਦੇ ਵਰਗਾ ਸੋਚਦਾ ਤਾਇਆ ਸਾਰਿਆਂ ਨੂੰ।
ਓਏ ਓਏ ਵਧੀਆ ਲਿਆ ਮੈਂ। ਉਹ ਫਿਰ ਮੇਰੀ ਦੇਖ ਲਾ, ਦੇਖ ਲਾ, ਟੌਰ ਨਾਲ ਰਹਿਣਾ ਮੈਂ।
ਹਾਂ, ਆਪਦਾ ਆਪਦੇ ਵਰਗਾ ਸੋਚਦਾ ਤੂੰ ਸਾਰਿਆਂ ਨੂੰ, ਵੀ ਜਿਵੇਂ ਮੈਨੂੰ ਨਹੀਂ ਜੁੜੀ ਇਹਨਾਂ ਨੂੰ ਵੀ ਨਾ ਜੁੜੇ।
ਆਹ ਦੇਖ ਲਾ, ਕੁੜਤਾ ਚਾਦਰਾ ਪਾ ਕੇ ਟੌਰ ਨਾਲ ਰਹਿਣਾ ਮੈਂ ਹੈ।
ਹਾਂ ਆਹੋ, ਟੌਰ ਨਾਲ ਟੱਟੂ ਦੀ ਟੌਰ ਆ ਤੇਰੀ।
ਹੋਰ ਲੈ ਹੋਰ ਹੁਣ ਟੱਟੂ ਦੀ ਮੇਰਾ ਸਾਲਾ ਹੋਰ ਹੀ ਮਰੀ ਜਾਂਦਾ।
ਹਾਂ,
ਚੱਲ ਆ ਜਾ, ਕੋਈ ਨਹੀਂ।
ਮੈਂ ਤਾਂ ਬਾਈ ਜਾਨਾ ਆਪਦਾ ਘਰ ਬਸਾਉਣਾ, ਤੂੰ ਲੱਗ ਜਾ, ਮੇਰੀ ਗੱਲ ਸੁਣਦਾ ਇੱਕ, ਜੇ ਮੇਰੇ ਵਾਲੀ ਮਾਂ ਨੂੰ ਕਹਦੇ, ਜੇ ਕਹਦੇ ਮੇਰੀ ਬਹੂ ਨੂੰ ਕੁਝ ਹੋ ਗਿਆ, ਮੈਂ ਕੁਝ ਖਾ ਕੇ ਮਰ ਜੂ, ਮੈਂ ਤੈਨੂੰ ਵਾਰੀ ਵਾਰੀ ਕਹਿਣਾਗਾ।
ਓਏ ਤੇਰਾ ਓਏ ਸਾਲਿਆ ਪਹਿਲਾਂ ਤਾਂ ਇਹੀ ਭਜਾਈ ਹੂ ਅੰਦਰੋਂ ਉਹ
ਹਾਂ ਆਹੋ, ਮੈਂ ਵੀ ਕਾਹਨੂੰ ਚਰ ਜ਼ਿਆਦੇ ਬੋਲਦੀ, ਫਿਰ ਹੁਣ ਬੀਬੀ ਵੱਧ ਜਾਂਦਾ ਬੰਦਾ, ਬੰਦਾ ਕੀ ਕਰੇ ਯਾਰ, ਇੰਨੇ ਚੋਂ ਬੱਸ ਚੜ ਜੂਗੀ ਕਿਸੇ ਹੋਰ ਬੰਦੇ ਨਾਲ, ਮੈਨੂੰ ਲੰਘ ਜਾਣ ਦੇ, ਤੂੰ ਆਪਦਾ ਚੱਪਾਂ ਜਾ।
ਬੀਪੀ ਬੰਦ। ਜਾ ਵਗ ਜਾ, ਜਾ ਲਿਆ ਭੱਜ।
ਇੱਕ ਤਾਂ ਕੰਜਰਾਂ ਨੇ ਘਰ ਪਤਾ ਨਹੀਂ ਕਿੱਥੇ ਪਾਇਆਗਾ, ਐਨੇ ਨੂੰ ਅੱ- ਮਗਰ ਆ ਜਾਊਗਾ।
ਉਹ ਜਾਂਦੀ ਆ ਮੇਰੇ ਸਾਲੇ ਦੀ ਟੰਗਲ ਜੀ।
ਅੱਡਾ ਐਡੀ ਦੂਰ ਆ, ਉੱਤੋਂ ਹੀ ਤੁਰ ਕੇ ਆਣਾ ਪੈਂਦਾ।
ਓ ਹੈਲੋ, ਉਹ ਦੇਖ ਵੀ ਨਾ ਲਵੇ।
ਚੱਲ ਦਮ ਲੈਣੀ ਆ ਇੱਥੇ। ਉਹ ਆ ਗਿਆ।
ਹੈਲੋ, ਮੈਂ ਹੱਥ ਬੰਨਦਾ ਤੇਰੇ ਅੱਗੇ, ਘਰੇ ਵਗ ਚੱਲ।
ਨਾ ਨਾ, ਮੈਥੋਂ ਨਹੀਂ ਪੱਕਦੀ,
ਮੈਂ ਤੈਨੂੰ ਮੈਂ ਗੱਲ ਕਹੀ ਤੀ ਘਰੇ ਵਗ ਚੱਲ, ਮੇਰਾ ਵੱਧ ਗਿਆ ਸੀ ਬੀਬੀ, ਮੈਂ ਤੈਨੂੰ ਗੱਲ ਕਹੀ ਤੀ ਇੱਕ ਵਾਰੀ।
ਮੈਥੋਂ ਨਹੀਂ ਪੱਕਦੀਆਂ ਤੁਹਾਡੀਆਂ ਰੋਟੀਆਂ, ਆਪਦਾ ਆਪ ਹੀ ਪਕਾਓ ਤੇ ਖਾਓ।
ਮੇਰੀ ਤਾਂ ਗੱਲ ਸੁਣਦਾ, ਮੇਰੀ ਖੰਡ ਨਹੀਂ ਹੈ, ਮੇਰੀ ਤਾਂ ਗੱਲ ਸੁਣਦਾ ਇੱਕ ਵਾਰੀ, ਪੈਰੀ ਹੱਥ ਲਾ ਦੇਣਾ ਤੇਰੇ, ਗਿੱਟੇ ਘੁੱਟ ਦੇਣਾ ਮੈਂ ਤੇਰਾ, ਸਿਰ ਘੁੱਟ ਦੇਣਾ ਮੈਂ ਤੇਰਾ, ਗਲ ਗਲ ਤਾਂ ਚੱਲ ਕਾਹਨੂੰ ਕੁੱਟਣਾ ਮੈਂ, ਜਿਵੇਂ ਤੂੰ ਕਹੇਂਗੀ ਉਰੋਂ ਲੈ ਕੇ ਘਰ ਤੱਕ ਮੈਂ ਡਕਾਉਂਤ ਕਰਦਾ ਜਾਊਂਗਾ, ਲਕੀਰਾਂ ਖਿੱਚੀ ਆਈ ਮੂਹਰੇ ਐ ਲਟਦਾ ਜਾਊਂਗਾ ਬਸ।
ਨਾ ਮੈਂ ਕੁਛ ਨਹੀਂ ਹੁਣ ਤੇਰੀ। ਹੁਣ ਤੂੰ ਕੁਛ ਮਰਜ਼ੀ ਕਰ। ਨਾ ਨਾ,
ਉਹਦਾ ਬੀਪੀ ਵੱਧ ਗਿਆ ਮੇਰਾ, ਤੈਨੂੰ ਪਤਾ ਮੇਰੇ ਬਲੱਡ ਦੀ ਗੋਲੀ ਲੱਗੀ ਹੋਈ ਹੈਗੀ ਐ, ਤੂੰ ਬੀਪੀ ਵੱਧ ਗਿਆ ਮੇਰਾ ਹਾੜੇ, ਤੂੰ ਤਾਂ ਮੇਰੀ ਕਾਲੀ ਗੋ ਹੈ।
ਕੋਈ ਨਾ, ਹੁਣ ਤਾਂ ਉਹਦੀ ਬੀਪੀ ਦੀ ਗੋਲੀ ਲੈ ਕੇ ਪੈ ਜਾ।
ਮੈਂ ਤਾਂ ਹਾਂ
ਆਹੋ, ਹੁਣ ਤਾਂ ਤੈਨੂੰ ਕਾਲੀ ਗੋਲੀ ਲੱਗੂ, ਔਰ ਤਾਂ ਬੜੀ ਕਹਿੰਦਾ ਸੀ ਫੁੱਲਾਂ ਵਰਗੀ ਆ।
ਫੁੱਲਾਂ ਵਰਗੀ ਮੇਰੀ ਗੱਲ ਸੁਣ ਲੈ ਇੱਕ, ਤੇਰੇ ਬਿਨਾ ਮੇਰਾ ਕੋਈ ਨਹੀਂ ਆ। ਮੇਰੇ ਵਾਲੀ ਮਾਂ ਨੂੰ ਤਾਂ ਮੈਂ ਵਿੱਦਦਾ ਨਹੀਂ ਕੁਛ, ਤੇਰੇ ਕਰਕੇ ਮੈਂ ਲੜ ਕੇ ਆ ਗਿਆ ਉਹਦੇ ਨਾਲ ਹੈ, ਤੇਰੇ ਕਰ ਮੈਂ ਤੈਨੂੰ ਬਾਰੀ ਬਾਰੀ ਕਹਿਣਾ, ਇੱਕ ਮੇਰੀ ਬਲੱਡ ਦੀ ਗੋਲੀ ਲੱਗੀ ਹੋਈ ਸੀ, ਮੈਂ ਤਾਂ ਕਰਕੇ ਬੀਪੀ ਵੱਧ ਗਿਆ ਮੇਰਾ।
ਕੋਈ ਨਾ, ਹੁਣ ਮੈਂ ਨਹੀਂ ਜਾਣਾ ਤੇਰੇ ਨਾਲ।
ਤੂੰ ਵਗ ਚੱਲ, ਮੈਂ ਹਾੜੇ ਕੱਢਦਾ ਤੇਰੇ ਅੱਗੇ,
ਫਿਰ ਤੂੰ ਆਪਦੀ ਮਾਂ ਜੀ ਨੂੰ ਸਮਝਾ ਲਾ।
ਉਹ ਮੈਂ ਆਪੇ ਸਮਝਾ ਦੂੰ, ਇੱਕ ਵਾਰੀ ਵਗ ਚੱਲ। ਮੈਂ ਤੈਨੂੰ ਕਹਿਣਾ ਲਿਆ ਬੈਗ ਫੜਾ, ਦੇਖੀ ਐਡਾ ਬੋਝ ਮੇਰੀ ਖੰਡ ਨੇ ਚੱਕ ਰੱਖਿਆ ਓਏ। ਐ ਮੇਰੇ ਹੁੰਦੇ ਤੂੰ ਤਾਂ ਸਰਦਾਰੀ ਕਰੇ, ਤੂੰ ਤਾਂ ਰਾਣੀ ਬਣ ਕੇ ਰਹੇ ਤਾਂ ਤੇਰਾ ਕਰਮ ਨਹੀਂ ਹੈਗੇ, ਤੈਨੂੰ ਖਾਣਾ ਨਹੀਂ ਆਉਂਦਾ। ਹੁਣ ਬੇਬੇ ਨਾਲ ਮਿੱਠੀ ਹੋ ਕੇ ਖਾਈ ਚੱਲ ਐ ਇੰਨੇ ਚਲੋ ਉਹਦੀਆਂ ਅੱਧੀਆਂ ਲੱਤਾਂ ਸਿਵਿਆਂ 'ਚ ਪਈਆਂ ਨੇ।
ਜੇ ਇਦੋਂ ਬਾਅਦ ਮੇਰੇ ਨਾਲ ਮੁੜ ਕੇ ਲੜ ਲੜਿਆ ਨਾ ਤਾਂ ਦੇਖ ਲੈ, ਤੈਨੂੰ ਤਲਾਕ ਦੇ ਦੂੰ।
ਓਏ ਯਾਰ ਤੂੰ ਮੈਂ ਕਹਿਣਾ ਵੀ ਤੂੰ ਕੁਛ ਮਰਜ਼ੀ ਦੇ ਦੀ, ਮੈਂ ਤੈਨੂੰ ਮੈਂ ਇੱਕ ਵਾਰੀ ਕਹਿਣਾ ਤੂੰ ਘਰੇ ਵਗ ਚੱਲ, ਹਾੜੇ ਪੈਰੀ ਹੱਥ ਲਵਾਲਾ ਗਿੱਟੇ ਘੁੱਟੂ ਤੇਰੇ, ਮੈਂ ਤੈਨੂੰ ਮੈਂ ਦੱਸਤੀ ਗੱਲ।
ਚੱਲ ਕੋਈ ਨਾ ਫਿਰ, ਚੱਲ ਚੱਲ।
ਚੱਲੀਏ ਹੈਂ, ਚੱਲ ਚੱਲੀਏ ਫਿਰ।
ਕਿੱਥੇ ਤਪਾਇਆ ਲਾਦ ਵੀ ਨਹੀਂ ਚੱਜ ਦੀ ਨਿਕਲੀ, ਜਿਹੜੀ ਆਈ ਆ ਉਹ ਉਹਦੀ ਵੀ ਮਾਂ ਨਿਕਲ ਗਈ।
ਉਹ ਕੀ ਗੱਲ ਹੋ ਗਈ ਤੀ ਭਰਜਾਈ? ਉਹ ਕਿਉਂ ਭਜਾਤੀ ਉਹ?
ਤੈਨੂੰ ਦੱਸ ਕੇ ਗਈ ਹੋਣੀ, ਖੜੀ ਤਾਂ ਹੈਗੀ ਤੀ ਤੇਰੇ ਲਵੇ, ਤੂੰ ਉਦੋਂ ਗੱਲਾਂ ਦੇ ਸਵਾਦ ਲੈਣਾ ਆ ਕੇ।
ਉਹ ਸਵਾਦ ਮੈਂ ਕਾਹਦੇ ਲੈ ਲੈ? ਮੈਨੂੰ ਤਾਂ ਕਹਿੰਦੀ ਵੀ ਪਤਾ ਨਹੀਂ ਆ ਨਹਾਉਂਦਾ ਨਹੀਂ ਧੋਂਦਾ ਨਹੀਂ, ਕਹਿੰਦੀ ਇਸੇ ਨੂੰ ਇਹ ਲੜਦੀ ਤੀ ਉਹ ਬਾਗੀ ਇੱਧਰ ਭੱਜ
ਹੋਰ ਤੂੰ ਲਾ ਦੇ ਫੜ ਕੇ ਸਨ ਲੇਟ ਇਹਦੇ ਕਹਦੇ, ਜੇ ਨਹੀਂ ਆਪ ਤੋਂ ਨਹਾਉਂਦਾ ਤੂੰ ਨਮਾ ਦਿਆ ਕਰ।
ਨਵਾ ਦੇ। ਹੁਣ ਕੀ ਹੋ ਗਿਆ? ਹੁਣ ਮਗਰ ਵਗ ਗਿਆ ਉਹ ਲੈਣ ਉਹਨੂੰ।
ਫਿਰ ਇਹਦੇ ਧੱਕੇ ਖਾਂਦੇ ਆਪੇ ਆ ਜਾਣਗੇ, ਕੋਈ ਨਹੀਂ ਕਿਸੇ ਨੂੰ ਉੱਠਦਾ ਹੈਗਾ, ਇੱਥੇ ਹੀ ਆਉਣਗੇ ਹੱਥ ਨੂੰ ਦੇ ਦੇਖ ਲਈ।
ਉਹ ਐ ਨਾ ਕਰਿਆ ਕਰੋ, ਐ ਜਿੱਦ ਕੇ ਕੀ ਟਾਈਮ ਪਾਸ ਹੋਊਗਾ ਹੈ? ਲੋਕ ਦੱਸ ਕੀ ਕਹਿਣਗੇ?
ਨਾ ਪਹਿਲਾਂ ਮੈਨੂੰ ਐਂ ਦੱਸ, ਵਿਆਹ ਕੇ ਕਾਹਦੇ ਵਾਸਤੇ ਲੈਂਦੀ ਐ?
ਹਾਂ
ਆਈਂ ਤੀ ਵੀ ਘਰ ਬਾਰ ਦਾ ਕੰਮ ਧੰਦਾ ਸਾਂਭੂਗੇ, ਇਹਨਾਂ ਤਾਂ ਕੋਈ ਕੰਮ ਵੀ ਨਹੀਂ ਆਪਣੇ ਘਰੇ, ਤਾਂ ਪਸ਼ੂ ਡੰਗਰ ਦਾ ਉਹ ਦੇਖ ਆਪਾਂ ਆਪ ਕਰ ਲੈਂਦੇ ਹੈਗੇ ਹੈ।
ਹਾਂ,
ਦੋ ਰੋਟੀਆਂ ਵੀ ਨਹੀਂ ਪਕਾ ਸਕਦੀ ਉਹ ਟਾਈਮ ਤੇ।
ਪਸ਼ੂਆਂ ਦੇ ਤਾਂ ਆਪਾਂ ਨੇੜੇ ਨਹੀਂ ਲੱਗਣ ਦਿੰਦੇ ਉਹਨਾਂ ਨੂੰ।
ਫੇਰ ਹੁਣ ਖਾਂਦੀ ਪੀਂਦੀ ਪਾਟਦੀ ਐ ਨਪੁੱਤਿਆਂ ਦੀ ਕਿੱਲੀ ਜੀ, ਸਿਰੇ ਸਿਰ ਚੜਦੀ ਜਾਂਦੀ ਐ, ਸਿਰ 'ਚ ਗਲੀਆਂ ਕਰਦੀ ਐ।
ਉਹ ਤਾਂ ਖਾਸਾ ਬੋਲਦੀ ਤੀ ਹੈ,
ਫਿਰ ਹੋਰ ਕੀ ਕਰੇ, ਮਾੜੇ ਬੰਦੇ ਦਾ ਬੋਲਣ ਤੇ ਜ਼ੋਰ ਹੁੰਦਾ, ਕੰਮ ਧੰਦੇ ਲਈ ਤਾਂ ਹੈ ਨਹੀਂ ਕਿ ਜੀਭ ਐਡੀ ਲੱਗ ਰਹੀ ਐ, ਜਿੰਨਾ ਮਰਜ਼ੀ ਬੁਲਾ ਲਓ।
ਜੀਭ ਲੱਗ ਰਹੀ ਹੈ। ਤੇ ਹੁਣ ਫਿਰ ਲੈਣ ਗਿਆ ਉਹਨੂੰ ਉਹ ਮਗਰ ਵਗ ਗਿਆ
ਨਾ ਮੈਂ ਉਹਦੇ ਮਗਰ ਗਈ ਤੀ, ਗੱਲਾਂ ਤਾਂ ਤੇਰੇ ਨਾਲ ਕਰਕੇ ਗਏ ਨੇ ਉਹ ਦੋਨੇ, ਪੁੱਛਦਾ ਮੈਨੂੰ ਆ ਕੇ, ਤੂੰ ਜਾਣਦੇ ਮੇਰੀ ਗੱਲ ਸੁਣ।
ਨਾ ਉਰੇ ਕਹਿ ਕੇ ਗਿਆ ਉਹ ਕੁਛ, ਉਰੇ ਕਹਿ ਕੇ ਗਿਆ ਉਹ
ਐਂ ਕਹਿ ਕੇ ਗਿਆ ਤੀ, ਕਹਿੰਦਾ ਮੈਂ ਤਾਂ ਮਗਰ ਜਾਨਾ ਕਿਤੇ ਉਹੀ ਨਾ ਕਿਸੇ ਟੋਬੇ ਖੂਹ ਟੋਬੇ 'ਚ ਛਾਲ ਮਾਰ ਕੇ ਮਰ ਜੇ, ਮਰਨ ਵਾਲਿਆਂ 'ਚ ਨਹੀਂ ਹੈਗੀ ਉਹ, ਢੀਠ ਹੈ ਪੂਰੀ।
ਮਰ ਇਹ ਨਹੀਂ ਮਰਦੀਆਂ ਇਹੋ ਜੀ, ਕਿਤੇ ਮਰਨ ਵਾਲੀ ਹੁੰਦੀ ਆ? ਇਹ ਤਾਂ ਮਾਰ ਕੇ ਨਾ ਮਰਨ ਇਹੋ ਜਿਹੀਆਂ।
ਇਹ ਗੱਲਾਂ ਉਹਦੇ ਲਵੇ ਕਹਿੰਦਾ ਤਾਂ ਉਹ ਤਾਂ ਫੁਰਫੁਰ ਲੱਗ ਰਿਹਾ ਤੇ ਉਹਨਾਂ ਚੁਗਲੀਆਂ ਕਰਨ। ਹਾਂ ਭਾਈ ਤੂੰ ਇਹਦੇ ਨਾਲ ਕਿਵੇਂ ਫਸ ਗਈ, ਉਹਨੂੰ ਕਹੇ ਉਹ ਤੇਰੇ ਨਾਲ ਕਿਵੇਂ ਫਸ ਗਈ। ਲੈ ਜੇ ਤੇਰੇ ਨਾਲ ਨਹੀਂ ਕੋਈ ਫਸੀ, ਕਿਸੇ ਨੂੰ ਤਾਂ ਫਸ ਲੈਣ ਦੋ ਕਿਸੇ ਨਾਲ ਹੈ।
ਉਹ ਫਿਰ ਹੁਣ ਇੱਕ ਦੂਜੇ ਨੂੰ ਤਾਂ ਕਹਿਣਾ ਹੀ ਪੈਂਦਾ, ਹੁਣ ਜੋੜ ਕੇ ਤਾਂ ਰੱਖਣਾ ਹੀ ਪੈਂਦਾ।
ਹਾਂ ਤੂੰ ਵੀ ਨਾ ਤੇਰਾ ਵੀ ਮੰਤਰੀਆਂ ਵਾਲਾ ਕੰਮ ਹੋ ਰਿਹਾ, ਵੋਟਾਂ ਲੈਣ ਦਾ ਮਾਰਾ ਕਦੇ ਉਧਰਲੀ ਪਾਰਟੀ 'ਚ ਜਾ ਰਲਦਾ, ਕਦੇ ਉਧਰਲੀ ਪਾਰਟੀ 'ਚ ਜਾ ਰਲਦਾ।
ਹੁਣ ਫਿਰ ਮੈਂ ਲੜਾ ਕੇ ਮਾਰ ਦਿੰਦਾ ਉਹਨਾਂ ਨੂੰ ਹੈ? ਆ ਗਏ ਲੈ, ਆ ਲੈ ਲਾ।
ਆਹ ਦੇਖ ਲੈ, ਆਹ ਆਉਂਦੇ ਨੇ, ਕਰ ਲੈ ਦਰਸ਼ਨ। ਉਧਰਿਆ ਪਿਆ ਤੀ, ਲਾ ਦੋ ਮੈਂ ਪੈਰੀ ਹੱਥ ਤੁਹਾਡੇ ਚਾਚੇ ਦੇ।
ਉਹ ਪੈਰੀ ਹੱਥ ਨੂੰ ਤਾਂ ਕੀ ਹੁੰਦਾ?
ਹਾਂ
ਬਹਿ ਜਾਓ, ਬਹਿ ਜਾ ਭਾਈ, ਬਹਿ ਜਾ ਇੱਥੇ, ਬਹਿ ਜਾ ਇੱਧਰ ਤੇਰੀ
ਪੜੋਸ ਲੈ ਸਿੰਘ।
ਮੈਂ ਦੱਸਦੀ ਗੱਲ, ਜੇ ਕਿਸੇ ਨੇ ਮੇਰੇ ਘਰ ਵਾਲੀ ਨੂੰ ਕੁਝ ਕਿਹਾ ਨਾ, ਆਪਦੇ ਆਪ ਨੂੰ ਸੋਚ ਲਿਓ।
ਮਾਂ ਕੋਲ ਹੈ।
ਨਾ ਕੀ ਗੱਲ ਵੇ?
ਹਾਂ ਹਾਂ
ਆ ਦੇਖ ਲਾ, ਲੈ ਹੈ
ਨਾ ਮੈਂ ਕਿਸੇ ਦੀ ਘਰ ਵਾਲੀ ਨਹੀਂ, ਮੈਂ ਆਈ ਆ ਗਈ ਤੇ ਆਸਮਾਨ ਤੋਂ ਉਤਰ ਕੇ।
ਹਾਂ। ਨਾ ਮੈਂ ਕਹਿੰਦਾ ਭਾਈ, ਇਸ ਤੋਂ ਬਾਅਦ ਚ ਮੈਂ ਜਾ ਮੈਂ ਬਚੂ ਜਾਂ ਫਿਰ ਘਰ ਚ ਉਹ ਬਚੂਗਾ।
ਮੇਰੀ ਸੁਣ ਲੈ ਗੱਲ, ਵੱਧ ਘੱਟ ਜੀ ਦੇਖ ਬੋਲਣਾ, ਜੀਭ ਜੀ ਖਿੱਚ ਕੇ ਹੱਥ ਧਰ ਤੂੰ।
ਨਹੀਂ, ਮੈਂ ਤਾਂ ਭਾਈ ਡਾਡਾ ਮੁੱਲ ਦਾ ਪੀਊਂਗਾ, ਫਿਰ ਕੋਈ ਫਾਇਦਾ ਨਹੀਂ।
ਪੀ ਲੈ, ਕਿੱਥੇ ਪਈ ਐ ਸਪਰੇਅ ਵਾਲੀ ਸੀਸੀ? ਦੇ ਇਹਨੂੰ, ਕੰਮ ਨਿਬੜੇ ਪਰੇ ਜਾ ਪੀ ਲੈ ਜਾ ਕੇ ਉੱਥੇ ਪਈ ਐ।
ਆ ਪਈਆ ਫੜਾਵਾਂ ਤੈਨੂੰ ਹੈ
ਹਾਂ,
ਨਾਲੇ ਚਮਚਾ ਕਿਹਨੂੰ ਦੇ ਦੀ, ਦੋਨੇ ਮਰ ਜਾਓ ਇਕੱਠੇ।
ਹੈ
ਹਾਂ
ਇਹਦਾ ਬੋਲੀ ਜਾਂਦੇ ਪਾਏਗਾ ਤੂੰ ਅੰਦਰ ਪਾਏਗਾ, ਲੜ ਜਾਈ ਸੀ ਥੱਲੇ।
ਹੋਰ ਪੈ ਜਾ ਕੰਮ।
ਇਹਨੂੰ ਪੁੱਛ ਲੈ ਭਾਈ, ਤੈਨੂੰ ਕੁਛ ਬੋਲਿਆ ਸੀ ਕਦੇ? ਉਹ ਬਾਗੀ ਅੰਦਰ ਲੈ, ਉਹ ਤਾਂ ਭਜਾਤੀ ਤਾਂ ਹੱਥ ਮਾਰ ਕੇ ਅੰਦਰ ਹੈ।
ਫਿਰ ਆਇਆ ਨਾ ਇਹ ਚੀਜ਼ ਪੈ ਜੂਗੀ, ਕੰਮ ਧੰਦਾ ਕਰਦੀ ਔਖੀ ਹੋਈ ਐ। ਖੇਤ ਜੀਰੀ ਲਾਉਣ ਵਾਲੇ ਲੱਗ ਰਹੇ ਤੇ ਉਹਨਾਂ ਦੀ ਰੋਟੀਆਂ ਫੜਾ ਕੇ ਆਈਏ ਖੇਤ। ਉਹ
ਮੇਰੀ ਗੱਲ ਸੁਣ ਲੈ ਬੀਬੀ, ਮੈਂ ਮਸਾਂ ਦਾ ਘਰ ਉੱਜੜਦਾ ਹੋਇਆ ਵਸਾਇਆਗਾ, ਉਰੇ ਕਾਹਦੇ ਪਿੱਛੇ ਤੁਸੀਂ ਘਰ ਚ ਕਲੇਸ਼ ਪਰਖੇਗਾ? ਚੁੱਪ ਕਰਕੇ ਬਹਿ ਜਾਓ।
ਕੀ ਅੰਤ ਹੈ ਹਰ ਉੱਜੜ ਨੂੰ, ਚੱਜ ਦੀ ਨਹੀਂ, ਹਾਲ ਦੀ ਨਹੀਂ, ਉਹੀ ਮੇਰੇ ਮੂੰਹ ਚੋਂ।
ਹਾਂ ਹਾਂ। ਬਾਈ ਮੇਰੇ ਤਾਂ ਚਾਹੇ ਉਹ ਜਿਵੇਂ ਦੀ ਮਰਜ਼ੀ ਆ, ਮੈਨੂੰ ਤਾਂ ਮਨਜ਼ੂਰ ਆ ਬਸ।
ਵੇ ਤੁਸੀਂ ਤਾਂ ਦੋਨੇ ਰਲ ਕੇ ਖਾ ਲੋ।
ਹਾਂ, ਫਿਰ ਤਾਂ ਭਾਈ
ਹੈ
ਹੈਂ, ਬੋਲਣ ਨੂੰ ਮਰਦਾ।
ਉਹਨਾਂ ਰੂਹਾਂ ਵਾਲਾ ਪਿਆਰ ਆ, ਮੈਂ ਤੈਨੂੰ ਬਾਰੀ ਬਾਰੀ ਕਹਿਤੀ।
ਉਹ ਤਾਂ ਕਹਿੰਦੀ ਐ ਤੂੰ ਮੁਸ਼ਕ ਮਾਰਦੀ ਸੜੇ ਹਾਣ ਚ, ਨਹਾਉਂਦਾ ਨਹੀਂ ਧੋਂਦਾ ਨਹੀਂ, ਮੁਸ਼ਕ ਦਾ ਘਰ।
ਮੈਂ ਤੈਨੂੰ ਮੇਰੀ ਗੱਲ ਸੁਣਦਾ ਇੱਕ
ਹਾਂ
ਇੱਥੋਂ ਤਾਂ ਲੜ ਕੇ ਭਜਾਈ ਆ ਉਹ ਤਾਂ ਉਹ
ਆਹੋ,
ਲੜ ਕੇ ਭਜਾਈ ਆ।
ਹੈ।
ਗੱਲਾਂ ਮਾਰਦਾ।
ਮੇਰੀ ਗੱਲ ਸੁਣਦਾ ਚਾਚਾ, ਤੈਨੂੰ ਮੈਂ ਪਹਿਲਾਂ ਵੀ ਕਿਹਾ ਆਪਦਾ ਹੀ ਛੜਾ ਹੈਗਾ, ਨਾਲ ਮੇਰਾ ਵੀ ਘਰ ਜਾਣ ਨੂੰ ਫਿਰਦਾ। ਤੂੰ ਤਾਂ ਫਿਰ ਬੋਲਿਆ ਨਾ ਕਰ, ਉਹਦੇ ਕੋਈ ਫਾਇਦਾ ਨਹੀਂਗਾ।
ਹੋਰ
ਉਹ ਹੋਰ ਕੌਣ ਬੋਲੂ, ਹੋਰ ਹੈਗਾ ਕੌਣ ਆ ਉਰੇ ਬੋਲਣ ਵਾਲਾ ਹੈ?
ਹੈਗਾ ਕਮਣਾ ਨਾਲੇ ਹੋਰ
ਤੇਰਾ ਬਾਪ ਹੈ, ਉਹ ਨਹੀਂ ਘਰੇ ਖੜਦਾ ਹੈਗਾ।
ਬਾਈ ਕਦੇ ਕੀ ਖੜਦਾ ਤੇਰੇ, ਉਹ ਤਾਂ ਆਪ ਵਿਚਾਰਾ ਛੜੇ ਵਰਗਾ ਕਰਕੇ ਆ, ਕਦੇ ਟਰੱਕ ਦੇ ਭੇਜ ਦੇਣੀਆਂ, ਹੁਣ ਬੱਲੂ ਨਾਲ ਕੰਬਾਈਨ ਤੇ ਚੜ ਰੱਖਿਆ ਉਹ ਕਿੱਦਣ ਦਾ ਹੈ ਬਸ।
ਹੈਂ, ਤੇ ਬਰਤਾ ਸੋਡਾ ਭਰਨੀ ਹੈ, ਫਿਰ ਕਮਾ ਕੇ ਤਾਂ ਕਿਤੋਂ ਲਿਆਊਗੀ ਬੰਦਾ, ਘਰੇ ਬਹਿ ਕੇ ਕੀ ਕਰੋਗੇ
ਹਾਂ, ਆਪ ਤਾਂ ਬੈਠਿਆ ਤੂੰ ਉਹਦੇ ਕੰਨੇ ਲੱਗਿਆ
ਕੀ ਬੈਠਾ ਹੋਊਗਾ ਨਾਲੇ। ਉਹ ਬਾਈ ਬੱਬਰ ਕੀ ਭਰਨਾ, ਮੇਰੀ ਗੱਲ ਸੁਣ ਲਾ, ਕੰਬਾਈਨ ਤੇ ਦਾ ਸਮਾਰ ਕੇ ਢਿੱਡ ਵਿੱਚ ਉਹਦਾ ਪਲਸਰ ਦੀ ਟੈਂਕੀ ਜਿਹੜਾ ਢਿੱਡ ਕਰ ਰੱਖਿਆ ਉਹਨੇ ਹੈ, ਬੱਬਰ ਵੀ ਬਾਰਾਂ ਰੋਟੀਆਂ ਖਾਂਦਾ ਉਹ।
ਬਾਰਾਂ, ਫਿਰ
ਹੁਣ ਦੇਖ ਲੈ।
ਬੱਲੂ ਫੋਨ ਆਇਆ ਇਹਨੇ, ਮੈਂ ਬੱਲੂ ਦਾ ਫੋਨ ਆਇਆ ਮੈਨੂੰ, ਕਹਿੰਦਾ ਤੇਰਾ ਪਾਪਾ ਬਾਈ ਮਸਾ ਰੱਖ ਲਿਆ ਸੀ, ਕਦੇ ਵਿਚਰ ਕੇ ਭੱਜ ਆਇਆ, ਕਦੇ ਕੁਛ ਕਰ ਰਿਹਾ ਦਾ, ਹੁਣ ਇਹ ਪਿੱਛੋਂ ਫਿਰ ਉਰੇ ਵਿਚਰ ਕੇ ਆਵਾਂ, ਸੋਹਣਾ ਲੱਗਦਾ ਉਹ ਅਗਲਾ।
ਹੁਣ ਉਹਨੇ ਆਪ ਦਾ ਤਾਂ ਗੁਜ਼ਾਰਾ ਕਰਨਾ ਹੀ ਆ। ਹੂੰ
ਫਿਰ ਤੂੰ ਵਗ ਜਾ ਕਰ ਨਾ, ਤੂੰ ਵਗ ਜਾ
ਪੈਸੇ ਦੇ ਰੱਖਿਆ ਲੱਖ ਰੁਪਏ ਅਗਲੇ ਨੇ,
ਆਪ ਤਾਂ ਨਿਕਲਦਾ ਨਹੀਂ ਘਰੋਂ
ਕਰ, ਤੈਨੂੰ ਕਿਹੜਾ ਕਿਸੇ ਨੇ ਜੋੜ ਲਾਇਆ
ਲੱਖ ਰੁਪਏ
ਹੈ।
ਵੀ ਤੂੰ ਘਰੇ ਬੈਠ।
ਦੇ ਰੱਖਿਆ, ਲੱਖ ਨਹੀਂ ਦੇ ਰੱਖਿਆਗਾ।
ਹਾਂ, ਖੇਤ ਮਰ ਜਾ ਕਰ, ਖੇਤ ਮਰ ਲਿਆ ਕਰ, ਇੱਥੇ ਹੀ ਵੜਿਆ ਰਹਿਣਾ ਇਹਦੇ ਕੋਲ।
ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਬਾਰੀ ਬਾਰੀ ਕਹਿਣਾ ਚਾਚਾ, ਉਹ ਬੋਲਦੀ ਆ ਠੀਕ ਆ, ਤੂੰ ਮੇਰੇ ਘਰ ਨੂੰ ਕੁਛ ਬੋਲਿਆ ਨਾ ਕਰ ਬਾਈ, ਉਸੇ ਚ ਮੇਰੇ ਤਾਂ ਜਿੰਦ ਵੱਸਦੀ ਆ। ਗੱਲ ਸੁਣ ਲੈ, ਹਾਂ ਅੱਜ ਦਾ ਮਾਲਕਾਂ ਨਾਲੇ ਹੋਰ ਮੈਂ ਤੈਨੂੰ ਗੱਲ ਦੱਸਤੀ, ਜੇ ਅੱਜ ਤੋਂ ਬਾਅਦ ਮੇਰੇ ਘਰ ਵਾਲੀ ਨੂੰ ਬੋਲਦੀ ਆ ਨਾ ਬੀਬੀਏ, ਅੱਜ ਜਾਂ ਫਿਰ ਮੈਂ ਰਹੂੰਗਾ ਜਾਂ ਫਿਰ ਤੁਸੀਂ ਰਹੋਗੇ।
ਨਾ ਕੀ ਗੱਲ, ਕਿਉਂ ਨਾ ਬੋਲੇ ਅਗਲਾ? ਅੱਧ ਦਾ ਮਾਲਕ ਹੈ, ਇਹ ਤਾਂ ਬੋਲੂਗਾ। ਹਾਂ ਵੇ ਤੂੰ ਜਾਣਦੇ, ਬਣਿਆ ਘਰ ਵਾਲੀ ਤਾਂ ਦੋਨਾਂ ਨੂੰ ਬਾਹਾਂ ਫੜ ਕੇ ਘਰ ਤੋਂ ਬਾਹਰ ਕੱਢ ਦੂੰਗੀ।
ਹਾਂ ਵਗ ਜਾ ਤੂੰ।
ਬਣਿਆ ਘਰ ਵਾਲੀ, ਘਰ ਵਾਲੀ ਲਾਈਏਗੀ ਨਦੀਦੀ ਘਰ ਵਾਲੀ ਆਈਏ ਤੇਰੀ। ਹੋਰ ਤਾਂ ਹੀ ਫਿਰਦੇ ਨੇ ਲੋਕ, ਹੋਰ ਤਾਂ ਕਾਹਨੂੰ ਵਿਆਹ ਹੈਗਾ ਕੋਈ, ਇਸੇ ਦੇ ਆਈਏ ਮਸਾਂ ਰੰਨ।
ਉਹੀ ਤਾਂ ਗੱਲ ਆ, ਜੇ ਘਰੇ ਬੈਠਾ ਰਹਿਣਾ ਤਾਂ ਇਹ ਤਾਂ ਲੜਾਈ ਹੁੰਦੀ ਆ, ਮਾੜਾ ਮੋਟਾ ਟਲ ਜੇ ਬੰਦਾ ਬਾਹਰ ਖੇਤ ਵਗ ਜੇ ਹੈ।
ਤੈਨੂੰ ਮੈਂ ਕਿਹਾ ਤਾਂ ਹੈਗਾ ਤੀ ਮਹਾ ਕਾਹਦੇ ਵਾਸਤੇ ਕੰਡੇ ਬੀਜਦਾ ਪੁੱਤੇ ਨੂੰ ਖੇਤ ਜੋੜਿਆ ਕਰ ਬਲਦ ਦੀ ਥਾਂ, ਲੱਗੂ ਪਤਾ।
ਖੇਤ ਮੈਂ ਤਾਂ ਬਥੇਰਾ ਇਹਦੀਆਂ ਮਿੰਨਤਾਂ ਕਰਦਾ, ਮੇਰਾ ਸਾਲਾ ਕਦੇ ਕਿਤੇ ਬਹਿ ਕੇ ਮੁੜ ਆਉਂਦਾ, ਕਦੇ ਕਿਤੇ ਬਹਿ ਕੇ ਮੁੜ ਆਉਂਦਾ ਹੈ।
ਕਾਹਨੂੰ ਮਿੰਟਾਂ ਕਰਦੇ, ਜੇ ਡੰਡਾ ਖਿੱਚਿਆ ਹੁੰਦਾ ਦੇਖਾਂ ਬੋਲ ਜੇ ਇਹ ਇਹਦਾ ਚਰਮੁਖ ਵਰਗੇ ਮੂੰਹ ਵਾਲਾ ਬੈਠੀ ਬੇੜੀ ਵਾਲਾ ਨਾ ਹੋਵੇ ਤਾਂ। ਤੂੰ ਜਾਣਦੇ, ਤੈਨੂੰ ਚੱਬ ਦੂੰ ਕੋਲੇ ਜਾੜ ਥੱਲੇ ਲੈ ਕੇ, ਨਾ ਮੈਨੂੰ ਤਪਾਇਆ ਕਰ ਇੰਨਾ।
ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਉਹਦਾ ਬੌਲੇ ਨੇਗੇ ਤਾਂ ਮੈਨੂੰ ਐ ਲੱਗਦਾ ਸਾਡਾ ਟੱਬਰ ਗੋਲੀਆਂ ਤੇ ਲੱਗ ਗਿਆ ਖਾਣ।
ਆ ਹੁਣ ਦੇਖ ਲੈ ਬੁੜੀ ਕਿਵੇਂ ਬੋਲਦੀ ਸੀਗੀ।
ਹਾਂ ਬੁੜੀ ਦਾ ਬੋਲਣਾ ਭਾਈ ਹੁਣ ਕਰੇ ਕੀ, ਉਹ ਵੀ ਉਹ ਵੀ ਕੀ ਕਰੇ। ਆ ਸਾਰਾ ਦਿਨ ਇੱਕ ਤਾਂ ਆ ਲੱਗ ਰਿਹਾ ਚਾਚਾ ਆਊਤ ਹੈ, ਉਦੋਂ ਮੇਰੇ ਵਾਲਾ ਬਾਪ ਨਹੀਂ ਘਰੇ ਖੜਦਾ ਹੈਗਾ।
ਆ ਮੱਚਦੇ ਨੇ ਮੱਚਦੇ ਨੇ ਆਪਣੇ ਤੇ, ਆਪਣਾ ਰਿਸ਼ਤਾ ਤੁੜਾਉਣ ਨੂੰ ਫਿਰਦੇ ਨੇਗੇ।
ਆਹੋ ਰਿਸ਼ਤਾ ਤੜਾਉਣ ਨੂੰ ਫਿਰਦੇ ਨੇ। ਤੂੰ ਤਾਂ ਸਿਆਣੀ ਬਿਆਣੀ ਆ, ਤੂੰ ਤਾਂ ਮਾੜੀ ਮੋਟੀ ਸੰਗ ਸ਼ਰਮ ਕਰ ਲਿਆ ਕਰ।
ਮੈਂ ਕੀ ਸੰਗ ਸ਼ਰਮ ਕਰਾਂ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਨਾ ਵੀ ਅਸੀਂ ਕਿਵੇਂ ਬੋਲ ਦਿਆਂਗੇ।
ਕਿਵੇਂ ਬੋਲਦੇ ਤੈਨੂੰ ਕੁਛ ਨਹੀਂ ਬੋਲਦਾ ਕੋਈ, ਟੌਰ ਨਾਲ ਰਹਿ, ਆਪਦੀ ਜ਼ਿੰਦਗੀ ਜਿਆਓ। ਜੇ ਕੋਈ ਵੱਧ ਘੱਟ ਬੋਲੂ, ਮੈਂ ਤੈਨੂੰ ਹੁਣ ਖੁੱਲੀ ਛੋਟ ਦੇ ਤੇ ਇੱਕ ਗੋਡਿਆਂ ਥੱਲੇ ਧਰ ਲਈ ਮੇਰੇ ਪਿਓ ਦੇ ਸਾਲੇ ਨੂੰ, ਜਿਹੜਾ ਮਰਜ਼ੀ ਹੋਵੇ।
ਜਿਉਣ ਤਾਂ ਦਿੰਦੇ ਨਹੀਂ ਹੈਗੇ ਉਹ।
ਜਿਉਣ ਤਾਂ ਦਿੰਦੇ ਨਹੀਂ ਹੈਗੇ। ਹੋਰ ਮੈਂ ਤੈਨੂੰ ਮੈਂ ਦੱਸਤੀ ਗੱਲ, ਜਿਹੜਾ ਤੂੰ ਆ ਜਾਨੀ ਹੁੰਦੀ ਨਾ ਬੈਗ ਜਾਂ ਚੱਕ ਕੇ ਤੀਜੇ ਦਿਨ ਆਣਾ ਜਾਇਆ ਕਰ, ਵਿਹੜੇ 'ਚ ਬੇਇੱਜ਼ਤੀ ਕਰਾ ਰੱਖੀ ਤੇ ਸਾਡੀ ਆ ਤਾਂ ਗੱਲ ਤੋਂ।
ਬੇਇੱਜ਼ਤੀ ਮੈਂ ਕਿਉਂ ਕਰਾਈ ਹੈਗੀ?
ਹਾਂ,
ਆਪਦੇ ਲੱਛਣਾਂ ਕਰਕੇ ਕਰਾਉਂਦੇ ਹੋ ਫਿਰ ਤੁਸੀਂ ਬੇਇੱਜ਼ਤੀ।
ਬੇਇੱਜ਼ਤੀ ਕਰਾਉਣ ਨਾਲੇ ਹੋਰ। ਮੈਂ ਤੈਨੂੰ ਮੈਂ ਗੱਲ ਕਹੀ ਤੀ ਆ ਆ ਨਾ ਜਲੂਸ ਕੱਢਿਆ ਕਰੋ ਤੁਸੀਂ, ਨਾ ਲੜਿਆ ਕਰ ਕਿਸੇ ਨਾਲ ਉਰੇ, ਤੈਨੂੰ ਲੋੜ ਨਹੀਂ। ਆ ਏਸੀ ਲੱਗ ਰਿਹਾ ਟੌਰ ਨਾਲ ਤੇਰੇ ਕਰਕੇ ਹੈ, ਮੈਂ ਏਸੀ ਲਵਾਇਆ ਚੌਂਤੀ ਹਜ਼ਾਰ ਰੁਪਏ ਦਾ ਆ ਘਰ ਵਾਲਿਆਂ ਤੋਂ ਲਿਆ ਕੇ। ਐ ਮੇਰਾ ਕੀ ਗੱਡਾ ਖੜਾ ਹੀ ਏਸੀ ਨੂੰ, ਮੈਂ ਤਾਂ ਪੱਖੇ ਥੱਲੇ ਪੈ ਜਾਂਦਾ ਸੀ ਤਾਂ ਪੈ ਜਾਂਦਾ ਸੀਗਾ। ਉਹਦੀ ਗਰਮੀ ਲੱਗਦੀ ਆ, ਐ ਭਿੱਜ ਜਾਣੇ ਆਗੇ ਜਮਾ, ਤੂੰ ਏਸੀ ਲਵਾ ਦੇ।
ਹਾਂ, ਫਿਰ ਗਰਮੀ ਤਾਂ ਹੈਗੀ ਹੋਈ ਇੰਨੀ ਆ।
ਹਾਂ ਹੈਗੀ ਆ, ਫਿਰ ਲਵਾਇਆ ਨਹੀਂ। ਨਹੀਂ ਕਿੱਥੇ ਨਹੀਂ ਤੇਰੇ ਜਿਹੜੀ ਤੂੰ ਗੱਲ ਕਹਿਣੀ ਆ, ਉਹਦੇ ਫੁੱਲ ਮੈਂ ਕਿਹਰੇ ਨਹੀਂ ਗੇ, ਦੱਸ।
ਨਾਲੇ ਹੁਣ ਮੇਰੀ ਗੱਲ ਸੁਣ ਲਾ, ਹੁਣ ਮੇਰੇ ਨਾਲ ਨਾ ਪਿਆਰ ਨਾਲ ਰਹਿ ਲਿਆ ਕਰ, ਸਮਝਿਆ ਨਾ?
ਹਾਂ, ਮੈਂ ਤਾਂ ਪਿਆਰ ਨਾਲ ਰਹਿ ਨੂੰ ਫਿਰਦਾ, ਤੂੰ ਨਹੀਂ ਰਹਿੰਦੀ। ਮੈਂ ਤਾਂ ਰਹਿ ਨੂੰ ਫਿਰਦਾ।
ਕੋਈ ਨਾ, ਮੈਂ ਵੀ ਰਹਿ ਕੋਈ ਗੱਲ ਨਹੀਂ, ਮੈਂ ਵੀ ਰਹਿ ਲੂੰਗੀ।
ਹਾਂ, ਰਹਿ ਲੂੰਗੀ ਨਾਲੇ ਹੋਰ। ਮੇਰੀ ਗੱਲ ਸੁਣਦਾ, ਦਸ ਮਿੰਟ ਬੰਦਾ ਥੱਕ ਹੱਕ ਕੇ ਆਉਂਦਾ, ਤੈਨੂੰ ਪਤਾ ਕਬੀਲਦਾਰੀ ਮੇਰੇ ਗਲ ਆਏਗੀ, ਮੈਨੂੰ ਪਤਾ ਕਿ ਮੈਂ ਕਿਵੇਂ ਬਾਈ ਕੱਟਦਾ। ਤੂੰ ਨਾ ਇਹੋ ਜਿਹਾ ਕੁਛ ਕਰਿਆ ਕਰ, ਤੀਏ ਦਿਨ ਕਲੇਸ਼ ਕਰਿਆ ਕਰ।
ਕੋਈ ਗੱਲ ਨਹੀਂ, ਮੈਂ ਨਹੀਂ ਕਰਦੀ ਕਲੇਸ਼ ਤੇਰੇ ਨਾਲ ਹੁਣ ਮੈਂ ਤੈਨੂੰ।
ਹਾਂ, ਕਲੇਸ਼ ਨਾ ਕਰ। ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ, ਪੀਜੇ ਬਰਗਰ ਦੀ ਲੋੜ ਹੈ, ਤੈਨੂੰ ਸਾਰਾ ਕੁਝ ਆਰਡਰ ਕਰਨਾ ਆਉਂਦਾ ਹੁੰਦਾ, ਘਰੇ ਮੰਗਾ ਲਿਆ, ਘਰੇ ਬਹਿ ਕੇ ਅੰਦਰ ਵੜ ਕੇ ਖਾ ਲਿਆ ਕਰ, ਬੁੜੀ ਨੂੰ ਪਤਾ ਨਾ ਲੱਗੇ ਜਿਹੜਾ।
ਚੱਲ ਫਿਰ ਅੱਜ ਮੈਨੂੰ ਪੀਜ਼ਾ ਲਿਆ ਕੇ ਦੇ।
ਹਾਂ ਬਾ ਕੋਈ ਚੱਕਰ ਨੀ ਗਾ, ਤੈਨੂੰ ਮੈਂ ਕਹਿਤਾ ਬਾ ਤੈਨੂੰ ਪੀਜ਼ਾ ਆ ਜਾਊਗਾ ਤੇਰਾ ਹੈ। ਤੈਨੂੰ ਮੈਂ ਗੱਲ ਕਹੀ ਤੀ ਇੱਕ, ਬਸ ਆਹ ਜਲੂਸ ਨਾ ਕੱਢਿਆ ਕਰ ਉਰੇ। ਜਲੂਸ ਨੇ ਨਾ ਮੈਂ ਕਹਿਣਾ ਅਗਲਾ ਐਂ ਕਹਿੰਦਾ ਵੀ ਇਹਨਾਂ ਦੀ ਤਾਂ ਐ ਨਹੀਂ ਕਹਿੰਦਾ ਅਗਲਾ ਬਹੂ ਲੜ ਕੇ ਭੱਜਿਆ, ਅਗਲਾ ਕਹਿੰਦਾ ਕਿਸੇ ਬੰਦੇ ਨਾਲ ਗਲਤ ਹੋ ਰਹੀ ਹੈ, ਤਾਂ ਐਂ ਕਹਿੰਦੇ ਨੇ ਲੋਕ, ਤੈਨੂੰ ਕੀ ਪਤਾ।
ਹੁਣ ਹੁਣ ਆਪਾਂ ਲੋਕਾਂ ਦੇ ਕਿੱਥੋਂ ਮੂੰਹ ਫੜੀ ਆਵਾਂਗੇ?
ਹਾਂ, ਫਿਰ ਲੋਕਾਂ ਦੇ ਮੂੰਹ ਤੋਂ ਤਾਂ ਹੀ ਤਾਂ ਕਹਿਣਾ ਵੀ ਲੋਕਾਂ ਦੇ ਮੂੰਹ ਨਹੀਂ ਫੜੇ ਜਾਂਦੇ, ਵੀ ਜੇ ਆਪਾਂ ਆਪੇ ਸਿਆਣੇ ਹੋ ਜਾਈਏ, ਲੋਕ ਤਾਂ ਭੈਣ ਕਢਾਉਂਦੇ ਨੇ, ਕਢਾਈ ਜਾਂਦੇ, ਆਪਾਂ ਨੂੰ ਕੀ ਚੱਕਰ ਆ ਉਹਨਾਂ ਦਾ ਹੈ।
ਚੱਲ ਕੋਈ ਨਹੀਂ, ਹੁਣ ਮੈਂ ਵੀ ਤੇਰੇ ਨਾਲ ਪਿਆਰ ਨਾਲ ਰਿਹਾ ਕਰੂੰਗੀ।
ਹਾਂ ਹਾਂ ਪਿਆਰ ਨਾਲ ਰਿਹਾ ਕਰ, ਦਸ ਮਿੰਟ ਬੰਦਾ ਹੱਸ ਖੇਡ ਲਏ ਹੈ, ਐਂ ਦਿਨ ਲੰਘ ਜਾਂਦੇ ਨੇ, ਐਂ ਬਸ ਜ਼ਿੰਦਗੀ ਲੰਘ ਜੂਗੀ। ਪਰ ਮੈਂ ਤੈਨੂੰ ਮੈਂ ਬਾਰੀ ਬਾਰੀ ਕਹਿਣਾ, ਜੇ ਮੈਨੂੰ ਤੇਰਾ ਮੋਹ ਪਿਆਰ ਨਾ ਆਉਂਦਾ ਹੁੰਦਾ, ਜਾਂਦੀ ਸੀ ਵਗ ਜਾਂਦੀ ਪੇਕੇ, ਚਾਰ ਦਿਨ ਲਾ ਜਾਂਦੀ। ਦੇਖ ਲੈ ਤੇਰੇ ਪਿੱਛੇ ਮੈਂ ਗਰਮੀ ਚ ਐਡੀ ਦੂਰੋਂ ਬੈਗ ਚੱਕ ਕੇ ਲਿਆਇਆ। ਜੇ ਤੇਰਾ ਮੋਹ ਪਿਆਰਾ ਮੈਨੂੰ ਤੇਰੇ ਨਾਲ ਆ, ਇੱਥੋਂ ਰੂਹ ਤੋਂ ਪਿਆਰਾ ਮੈਂ ਤੇਰੇ ਨਾਲ, ਤਾਂ ਹੀ ਐਡੀ ਦੂਰ ਆਇਆ ਮੈਂ, ਨਹੀਂ ਮੇਰਾ ਕਿਹੜਾ ਗੱਡਾ ਖੜਾ ਹੀਗਾ। ਨਹੀਂ ਮੈਂ ਕਹਿੰਦਾ ਜਾਂਦੀ ਆ ਜਾਣ ਦੇ।
ਚੱਲ ਜੇ ਮੇਰੇ ਨਾਲ ਚੱਲ ਜੇ ਤੈਨੂੰ ਹੁਣ ਮੇਰੇ ਨਾਲ ਪਿਆਰ ਆ ਨਾ, ਤਾਂ ਆਪਦਾ ਕੁੜਤਾ ਪਜਾਮਾ ਕੱਢ ਕੇ ਆਪਦਾ ਜਿਵੇਂ ਪਹਿਲਾਂ ਰਹਿੰਦਾ ਸੀ ਉਵੇਂ ਬਣ ਠਣ ਕੇ ਰਹਿ।
ਹਾਂ, ਉਹਦਾ ਹੁਣ ਮੈਂ ਤੈਨੂੰ ਹੁਣ ਕੀ ਦੱਸਾਂ, ਕੀ ਦੱਸਾਂ। ਕੁੜਤਾ ਪਜਾਮਾ ਤਾਂ ਇਹਦਾ ਜਿਹੜਾ ਕੋਈ ਪੇਂਡੂ ਬੰਦਾ ਨਾ, ਉਹਦੀ ਪਹਿਚਾਣ ਆ ਕੁੜਤਾ ਪਜਾਮਾ। ਹੁਣ ਖੇਤ 'ਚ ਕੰਮ ਕਰਨਾ ਪੈਂਦਾ, ਹੁਣ ਉਹ ਪੈਂਟਾਂ ਪਾ ਕੇ ਖੇਤ 'ਚ ਕਿੱਥੇ ਪ- ਵੱਟਾਂ ਪੋਚੀਆਂ ਜਾਣਗੀਆਂ। ਮੈਥੋਂ ਸੁਣਦੀਆਂ ਤੂੰ ਗੱਲਾਂ, ਹੁਣ ਫਿਰ ਤੂੰ ਜ਼ਿਆਦਾ ਲੱਗੀ ਕਰਨ। ਮੈਂ ਜਾਨਾ ਖੇਤ, ਤੂੰ ਘਰੇ ਗੌਰ ਰੱਖੀ, ਠੀਕ ਆ? ਜੇ ਪਾਪਾ ਆ ਗਿਆ ਜੇ ਟਰੱਕ ਤੋਂ, ਤਾਂ ਉਹ ਤੋਂ ਮਾੜਾ ਜਿਹਾ ਸਮਾਨ ਫੜ ਲਈ, ਉਹ ਸਮਾਨ ਫੜਾਊਗਾ ਤੈਨੂੰ ਕੋਈ, ਠੀਕ ਆ?
ਚੱਲ ਠੀਕ ਹੈ, ਜਾ ਤੂੰ ਫਿਰ।
ਹਾਂ, ਗੁੱਸਾ ਨਾ ਕਰੀ, ਦਸ ਮਿੰਟ ਬਾਅਦ ਮੈਂ ਆ ਜਾਊਂਗਾ, ਹੱਥ ਨੂੰ ਟਾਈਮ ਨਾਲ ਆ ਜਾਊਂਗਾ ਮੈਂ, ਤੂੰ ਟੈਨਸ਼ਨ ਨਾ ਲੈ ਕਰ, ਹੱਥ ਨੇ ਆ ਜਾਊ ਮੈਂ ਟਾਈਮ ਨਾਲ। ਹਾਂ, ਉਹ ਬਸ ਏਸੀ ਛੱਡ ਕੇ ਪਈ ਰਹੇ ਅੰਦਰ, ਤੈਨੂੰ ਕਿਸੇ ਤੋਂ ਝੇਪਣ ਦੀ ਲੋੜ ਨਹੀਂ।
ਠੀਕ ਹੈ, ਚੱਲ।
ਜੇ ਕੋਈ ਵੱਧ ਘੱਟ ਬੋਲੂ, ਗੋਡਾ ਥੱਲੇ ਦੇ ਲਈ, ਤੈਨੂੰ ਖੁੱਲੀ ਛੂਟ ਹੈ, ਠੀਕ ਆ?
ਠੀਕ ਹੈ ਫਿਰ।
ਚੰਗਾ, ਜਾਨਾ ਮੈਂ, ਗੌਰ ਰੱਖੀ ਆਪਦੀ।
ਚੱਲ ਮੈਂ ਵੀ ਠੀਕ ਹੈ, ਠੀਕ ਹੈ, ਜਾ ਤੂੰ।
ਹਾਂ।
ਚਲੋ ਪੈਂਦੀ ਆ ਮੈਂ ਵੀ ਹੁਣ, ਬੁੜੀ ਤਾਂ ਬੋਲੀ ਜਾਊਗੀ।
ਬਾਹਰ ਵੀ ਖੁੱਲੀ ਮੇਲੇ ਵੱਡੇ ਵੀਰ ਇਹ ਬੜੇ ਗਏ ਉਹ ਖੋਪੇ ਇਹ ਮੇਰੇ ਲਵਾ ਦੇ ਉੱਲੂ ਨਾ ਦੇਖੇ ਨਾ ਵਾਲਾ।
ਹਾਂ, ਕੀ ਹਾਲ ਹੈ?
ਬਸ ਠੀਕ ਹੈ ਮੇਲੇ ਤੂੰ।
ਹਾਂ।
ਬਸ ਜਾਨ ਨਿਕਲੀ ਪੜੀ ਹੈ।
ਕਿਉਂ?
ਬਸ।
ਮਿਲਿਆ ਨਹੀਂ ਅੱਜ ਸਮਾਨ?
ਨਾ ਇਹ ਖੋਪੇ ਲੱਗ ਗਏ ਉਸਕਾ ਮਾਰੇ ਤੋਂ।
ਇਹ ਓਏ ਐਨਕਾਂ ਲੱਗੀਆਂ।
ਕਮਜ਼ੋਰ ਹੋ ਗਈ।
ਹੈ
ਦੇਖੀ ਦੇਖੀ ਕਿਤੇ ਹੋਰੇ ਰੰਗ ਬਰੰਗਾ ਲੱਗ ਜਾਏ ਦੇਖਣਾ।
ਤਾਂ ਮੇਰੇ ਸਾਲੇ ਦੀ ਭੰਬੂ ਤਾਰੇ ਦੇਖਣ ਲਾਉਂਦੀ ਆ।
ਹਾਂ ਹਾਂ ਪੰਬੂ ਤਾਰੇ ਦਿਖਾ ਦੂਗੀ।
ਹੈ।
ਮੇਲੇ ਹੱਲ ਕਰ, ਮੈਂ ਤਾਂ ਮੈਨੂੰ ਔਖਾ ਬਹੁਤ ਹੋ ਰਿਹਾ,
ਹਾਂ, ਔਖਾ ਹੋਣਾ ਇਹ ਆ ਗੱਲ।
ਮੈਨੂੰ ਮਰੋੜਾ ਲੱਗ ਰਿਹਾ।
ਅੱਛਾ, ਜਿਆਦਾ ਕੰਮ ਆਊਟ ਕਰ ਲਿਆ।
ਔਰ ਔਰ ਜਮੀ ਜਮੀ ਆਊਟ ਹੋ ਰਿਹਾ।
ਉਹ ਤਾਂ ਇਹ ਆ, ਹੁਣ ਸਾਡੇ ਵਾਲਾ ਤਾਂ ਹਲੇ ਵੱਡਾ ਤਾਂ ਆਇਆ ਨਹੀਂ ਕਪੈਨ ਤੋਂ ਹੈ।
ਅੱਛਾ।
ਭਰਜਾਈ ਨੂੰ ਪੁੱਛ ਲੈਂਦਾ ਮੈਂ ਜੇ ਹੈ।
ਪੁੱਛ ਲੈ। ਪੁੱਛ ਲੈ। ਕਹਿ ਕਹਦੇ ਮੱਦੀ ਨੂੰ ਮਰੋੜਾ ਲੱਗ ਰਿਹਾ।
ਮਾਰਾ ਬਾਜ ਉਹਦੀ ਮਾਰ ਲੈਂਦਾ ਬਾਜ ਹੈ।
ਹਾਂ, ਮਾਰ ਲੈ ਮਾਰ ਲੈ।
ਆ ਗੱਲ ਸੁਣਿਓ ਜੀ,
ਸਤਿ ਸ਼੍ਰੀ ਅਕਾਲ ਜੀ।
ਇਹਦਾ ਭੋਲਾ ਆਇਆ ਸੀ,
ਸਤਿ ਸ੍ਰੀ ਅਕਾਲ। ਹਾਂ, ਤਾਂ ਮੈਨੂੰ ਦਿਖ ਗਿਆ ਰਿਹਾ।
ਸਮਾਨ ਮੰਗਦਾ ਸੀ ਇਹ।
ਮਾਨ ਕਿਧਰ ਕੇ ਗਿਆ ਸੀ?
ਹਾਂ, ਉਹ ਉਹ ਸੁੱਕਾ ਸਮਾਨ ਮੰਗਦਾ ਸੀ ਬਾਈ ਵਾਲਾ।
ਤੇ ਮੈਂ ਕੀ ਖਾਨੀ ਆ ਕਿ ਮੈਨੂੰ ਪੁੱਛਦੇ ਹੋ ਤੁਸੀਂ?
ਦੋ ਦੋ ਕੁ- ਦੋ ਕੁ ਡੋਡੇ ਜੀ ਜੀ
ਨਾ ਪਿਆ ਹੋਊਗਾ, ਮੈਂ ਇਹਨੂੰ ਦੇ ਦੇ ਥੋੜਾ ਜਿਹਾ ਜੇ
ਦੋ ਕੁ ਚਮਚੇ ਜੀ।
ਕਿੱਥੇ ਪਿਆ ਗਾ ਉਹਦਾ? ਅਗਲਾ ਆਪਦਾ ਜਿੱਦੇ ਆਉਂਦਾ ਲੈ ਆਉਂਦਾ, ਜਦੋਂ ਮੁੱਕ ਜਾਂਦੀ ਫਿਰ ਦੁਬਾਰੇ ਵਗ ਜਾਂਦਾ।
ਹੈ ਹੋਊਗਾ ਉੱਥੇ ਡੋਲੂ ਜੇ ਚ ਰੱਖਦਾ ਮੈਂ।
ਮੇਰੀ ਸੁਣੋ ਜੀ ਗੱਲ, ਮੈਨੂੰ ਤਾਂ ਪਤਾ ਨਹੀਂ ਕਿਤੇ ਹੈਗਾ ਨਹੀਂ ਹੈਗਾ। ਜੇ ਤੁਹਾਨੂੰ ਯਾਦ ਹੈ ਵੀ ਕਿਤੇ ਪਿਆ, ਜਾ ਕੇ ਆਪ ਚੱਕ ਲਿਓ।
ਇਹ ਇਹ ਤਾਂ ਜੀ ਐ ਜੀ ਪੁੰਨ ਲੱਗਦਾ ਜੀ, ਪੁੰਨ ਲੱਗਦਾ, ਬੜਾ ਵੱਡਾ ਪੁੰਨ ਲੱਗ ਜਾਂਦਾ ਜੀ।
ਮੇਰੇ ਕੰਨ ਕਿਉਂ ਖਾਦੇ ਨੇ? ਆ ਪਰ ਜਦੋਂ ਹੈ ਹੀ ਨਹੀਂ, ਜੇ ਹੋ ਮੈਂ ਚਮਚਾ ਦੇ ਦਿੰਦੀ।
ਹੈ ਨਹੀਂ ਹੈਗੇ ਤਾਂ ਜੀ ਸਾਰਾ ਕੁਛ ਨਹੀਂ ਹੈਗੇ ਤਾਂ ਜੀ ਸਾਰਾ ਕੁਛ ਹੈ।
ਫਿਰ ਹੋਣਾ ਨਹੀਂ ਭੋਲੇ, ਹੋਣਾ ਨਹੀਂ ਹੈ।
ਹੈਗੇ ਤਾਂ ਸਾਰਾ ਕੁਛ ਹੈ।
ਚੱਲ ਜੇ ਇਹ ਗੱਲ ਤਾਂ ਹੈਗਾ, ਮੈਂ ਤਾਂ ਦਿੰਦੀ ਨਹੀਂ ਭਾਈ ਭੁੱਕੀ ਖਾਣ ਨੂੰ। ਬਸ ਗੱਲ ਖਤਮ। ਹੁਣ ਰਾਜੀ ਐ?
ਨਹੀਂ ਚੱਲ ਫਿਰ ਦੇ ਦਿੰਦੇ ਹੋ ਤਾਂ ਫਿਰ ਕੋਈ ਗੱਲ ਨਹੀਂ, ਫਿਰ ਪਾਣੀ ਵਾਲਾ ਪਾਈਪ ਵੀ ਵਾਢਿਆ ਲੈ।
ਵੱਢ ਤੂੰ ਦੁਕਾਨ ਟੱਪ
ਹੈ
ਵਾਢਾਂਗੇ।
ਕੇ ਵਾਢਿਆ ਲੈ ਨਾਲੇ ਹੋਰ ਲੈ
ਕੀ
ਨਹੀਂ ਮੇਲੇ ਪਾਣੀ ਵਾਲਾ ਪਾਈਪ ਵਾਢਾਂਗੇ, ਪਾਣੀ ਦਾ ਹੀਲਾ ਕਰ ਲੈ, ਮੋਟਰ ਲਵਾ ਲਿਓ ਆਪਕੀ ਨਵੀਂ।
ਲੈ।
ਲੈ
ਫਿਰ ਬਈ ਬਈ ਹੁਣ ਮੈਨੂੰ ਤਾਂ ਮਰੋੜਾ ਲੱਗ ਰਿਹਾ।
ਓਏ
ਨਾ ਮੈਨੂੰ ਐਂ ਦੱਸ, ਨਹੀਂ ਝਾੜਾਂ ਤੇ ਲੱਗਦੀ ਓ, ਪਹਿਲਾਂ ਮੈਨੂੰ ਐਂ ਦੱਸ।
ਹੌਰੀ ਦਾ ਹੁਣ ਹੈ ਹੀ ਨਹੀਂ ਜਦੋਂ ਕੀ ਕਰੀਏ ਹੈ।
ਹੈ
ਨਹੀਂ ਨਿਆਓ ਨਹੀਂ ਭਾਬੀ, ਤੁਹਾਨੂੰ ਪਤਾ ਕਿ ਉਹ ਤੁਹਾਨੂੰ ਫਿਰ ਹੁਣ ਗੱਲਾਂ ਸਿਰੇ ਜਾਣ ਵਾਲੀਆਂ ਕਰੇ ਤਾਂ ਤੋਂ ਤਾਂ ਤੋਂ ਤਾਂ ਤੋਂ ਜਮੀ ਸਿਰੇ ਬੱਗੀ।
ਹੁਣ ਜਦੋਂ ਫਿਰ ਤੂੰ ਉਹੀ ਗੱਲ ਨੂੰ ਚੱਬੀ ਜਾਨਾ ਚੱਬੀ ਜਾਨਾ, ਮੈਂ ਤੈਨੂੰ ਝੂਲਾ ਜਾਣਾ, ਤੁਸੀਂ ਆਪਦੀ ਆਪ ਦੀ ਮਰਜ਼ੀ ਝੂਲੋ।
ਅਬ ਫਿਰ ਆਪਾਂ ਪਾਣੀ ਵਾਲਾ ਪਾਈਪ ਵਾਢ ਦੇਂਗੇ, ਆਪਕਾ ਲੱਖ ਰੁਪਏ ਦਾ ਹੀਲਾ ਕਰ ਲਿਓ, ਜੇ તમે ਦੋ ਕਾਰਡ ਬੁੱਕੀ ਦੇ ਸਕਦੇ।
ਮੇਰੀ ਸੁਣ ਲੈ ਗੱਲ, ਪੈ ਪੂੰਗ ਦੇ ਹੱਥ ਨਾਲ ਲਾਦੀ ਲਿਖ ਲਿਖਿਆ ਕਰੀ ਹੋਈ ਹੈ ਪੰਚਾਇਤ ਚ, ਬਾਹਲਾ ਥਾਣੇ ਚ ਖੜੀ ਸੁਲੂੰਗੀ ਕਿਤੇ ਹੋਰ ਫਿਰਦਾ ਉਵੇਂ ਹਵਾ ਚ।
ਹਾਂ, ਕੋਈ ਨਹੀਂ, ਉਹ ਤਾਂ ਮੈਂ ਇਹਨੂੰ ਸਮਝਾ ਦਿੰਦਾ।
ਹਾਂ,
ਕੋਈ ਨਹੀਂ ਭਾਈ,
ਔਰ ਜਦੋਂ ਲਿਖੇ ਔਰ
ਸਮਝਾ ਦੇ ਜੇ ਪਿਆਰ ਨਾਲ ਸਮਝਦਾ।
ਕੋਈ ਕੋਈ ਨਹੀਂ, ਮੈਂ ਕਹਿ ਦਿੰਦਾ
ਤੋਂ ਜਦੋਂ ਲਿਖਿਆ ਦੀ ਜਦੋਂ ਥਾਣੇਦਾਰ ਨਹੀਂ ਰਹੇ, ਹੋਰ ਨਹੀਂ ਰਹੇ, ਉਹ ਪਤਾ ਨਹੀਂ ਕਿੱਧਰ ਬੱਗੇ ਨਾ ਬੱਗੇ।
ਨਾ। ਇਹ ਗੱਲ ਤਾਂ ਗਲਤ ਹੈ ਤੇਰੀ ਭੋਲੇ, ਦੇਖ ਸਮਾਨ ਪਿੱਛੇ ਹੁਣ ਤੂੰ ਆ ਤਾਂ ਜਾਰੀ ਤੋੜਨ ਵਾਲਾ
ਮੈਨੂੰ ਲੱਗਦਾ
ਮੇਲੇ ਮੈਂ ਮੈਂ ਮਰਦਾ ਯਾਰ, ਮੈਂ ਮੈਂ ਮਰ
ਹੈ।
ਮੇਰੀ ਗੱਲ ਸੁਣੋ ਜੀ, ਸਿਆਣੇ ਨੇ ਸੱਚ ਕਿਹਾ, ਅਮਲੀ ਨੂੰ ਨਾ ਕੱਲੇ ਢਿੱਡ ਢਿੱਡ ਦੀ ਹੁੰਦੀ ਹੈਗੀ, ਇਹਨਾਂ ਨੂੰ ਹੋਰ ਨਹੀਂ ਕਾਸੇ ਦੀ ਪਰਵਾਹ ਹੁੰਦੀ।
ਹਾਂ,
ਮੈਂ ਮੈਂ ਮਰ ਗਿਆ,
ਹਾਂ, ਮੂੰਹ ਖਾ ਲਾ ਨਾ ਬੱਚਾ ਦਾ ਜੇ ਬੱਬਰ ਭਰ ਜੂ ਤੇ।
ਕੋਈ ਨਹੀਂ, ਉਹ ਕੁਛ ਨਹੀਂ ਹੁੰਦਾ, ਮੇਰੀ ਗੱਲ ਹੈ।
ਮੈਂ ਮਰ ਗਿਆ। ਨਹੀਂ, ਕੜੇ ਤੇ ਵਿਆਹ ਕੇ ਲੈ ਦਿੱਤਾ ਮੈਨੂੰ, ਕੜੇ ਤੇ ਲੈ ਤੇ ਐਡੀ ਐਡੀ ਮੇਰੇ ਪੁੱਤ ਭਾਵੇਂ ਗਿਆ।
ਓਏ ਬੱਸ ਇਹ ਤਾਂ ਆ ਗਈ ਜਿਵੇਂ ਆ ਗਈ ਬੱਸ। ਉਹ ਕੋਈ ਨਾ, ਇਹ ਤਾਂ ਮੇਰਾ ਵੀ ਬਹੁਤ ਜਲੂਸ ਕੱਢਦੀ ਆ। ਕੋਈ ਨਾ, ਐਵੇਂ ਉਹ ਨਾ ਕਰਿਆ ਕਰ। ਉਰੇ ਆ, ਕੋਈ ਨਹੀਂ, ਮੈਂ ਤੈਨੂੰ ਸਮਝਾਉਣਾ।
ਹਾਂ ਹਾਂ
ਮੈਂ ਦੇਖ ਕੇ ਲੈ ਆਉਂਗਾ ਜੇ ਪਈ ਹੋਈ ਮਾੜੀ ਮੋਟੀ ਉਰਾ ਪਰਾਂ। ਠੀਕ ਆ, ਤੂੰ ਖੇਤ ਚੱਲ।
ਹਾਂ, ਤੂੰ ਘਰ ਘਰ ਹਿੱਲਾ, ਘਰ ਹਿੱਲਾ ਕੋਈ।
ਹੈ ਕੋਈ ਨਹੀਂ, ਖੇਤ ਤਾਂ ਬਾਅਦ ਚੱਲੇਗਾ
ਗੋ ਹਾਂ, ਖੇਤ ਬਗ ਜਾ, ਕੋਈ ਗੋਲੀ ਗੱਪਟੀ ਲੈ ਆਈ, ਗੋਲੀ ਗੱਪਟੀ ਲੈ ਆਈ ਛੇਕੜ ਲਈ।
ਹੈ। ਕੋੜੀ ਗਾਪਟੀ ਚੱਲ, ਉਹ ਲੈ ਆਉਣਾ ਮੈਂ ਦੇਖ ਕੇ।
ਬ ਬ ਕਰ ਕਰ ਕਰ।
ਚੰਗਾ ਹੈ। ਉਹ ਕੀ ਲਿਆ ਦੂੰ ਤੈਨੂੰ?
ਹਾਂ, ਮਾਂ ਬਹੁਤ ਮੁੱਕਦੇ ਨੇ।
ਚਮ ਦੋ ਚਮਚੇ ਬਹੁਤ ਨੇ ਬਸ। ਕੋਈ ਨਹੀਂ, ਮੈਂ ਦੇਖ ਕੇ ਲੈ ਆਉਂਗਾ। ਇਹਦੇ ਸਾਹਮਣੇ ਥੋੜਾ ਜਿਹਾ ਇਹ ਹੋਰ ਹੀ ਹਿਸਾਬ ਦੀ ਆ, ਇਹ ਤਾਂ ਮੈਨੂੰ ਵੀ ਸੂਈ ਹੋਈ ਕੁੱਤੀ ਵਾਂਗੂ ਪੈਂਦੀ ਆ।
ਹਾਂ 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 ਹਾਂ, ਬਸ ਠੀਕ ਹੈ ਮੇਲਾ ਸੇ, ਠੀਕ ਹੈ ਮੇਲਾ ਸੇ।
ਚੱਲ ਤੂੰ ਕੋਈ ਨਾ, ਮੈਂ ਲੈ ਕੇ ਆਉਂ। ਚੰਗਾ ਹੈ, ਹਾਂ ਚੰਗਾ। ਤੇਰਾ ਸਾਲਾ ਮੂੰਹ ਚੱਕ ਕੇ ਤੁਰਿਆ ਆ, ਇੱਥੇ ਮੇਰੇ ਜੁੰਡੇ ਪਟਾਊਗਾ।